ਸਾਰੀਆਂ ਮਿੱਠੀਆਂ ਸਲੂਣੀਆਂ ਯਾਦਾਂ ਨੇ ਜਿਹੜੀਆਂ ਉਹ ਪਾਕਿਸਤਾਨ ਤੋਂ ਇੱਥੇ ਸਾਡੇ ਗੁਆਂਢੀ ਮੁਲਕ ਤੋਂ ਲੈ ਕੇ ਇੱਥੇ ਸਾਡੇ ਵਿਚਕਾਰ ਆਏ।
ਲੋਕਾਂ ਨੇ ਆਖਿਆ, ਪੰਜ ਸੌ ਦੇ ਦੇ, ਇੱਕ ਮੁਰੱਬਾ ਜ਼ਮੀਨ ਦਾ ਲੈ ਲਾ, ਪਟਵਾਰੀਆਂ ਤੱਕ।
ਹਾਂ।
ਉਹਨੇ ਕਿਹਾ, ਨਹੀਂ, ਮੈਂ ਪਾਕਿਸਤਾਨੀ, ਮੈਂ ਇੰਡੀਆ ਹੀ ਹਾਂ।
ਕਿਵੇਂ ਮਨ ਤੇ ਬੀਤੀ ਜਦੋਂ ਆਪਾਂ ਇੱਕ ਪੁਰਾਣੇ ਆਪਦੇ ਟੁੱਟੇ ਹੋਏ ਵਿਰਸੇ ਨਾਲ ਜਾ ਕੇ ਜਦੋਂ ਜੁੜਦੇ ਆਂਗੇ? ਹਾਂਜੀ, ਸਤਿ ਸ੍ਰੀ ਅਕਾਲ ਜੀ ਵੀਰੋ। ਅਹ ਤੁਸੀਂ ਦੇਖ ਰਹੇ ਹੋਗੇ Lok Charcha, ਮੈਂ ਮਾਲਵਿੰਦਰ ਸਿੰਘ ਸਿੱਧੂ। ਸੋ ਅਹ ਵੱਖ-ਵੱਖ ਤਰ੍ਹਾਂ ਦੇ ਜਿਸ ਤਰ੍ਹਾਂ ਵੀ ਸਮਾਜ ਦੇ ਵਿੱਚ ਤੁਹਾਨੂੰ ਕੋਈ ਵਰਤਾਰਾ ਚੱਲਦਾ ਹੈਗਾ, ਉਸ ਦੇ ਰੂਬਰੂ ਕਰਵਾਉਂਦੇ ਰਹਿੰਦੇ ਆਂਗੇ। ਬਹੁਤ ਸਾਰੀਆਂ ਅਜਿਹੀਆਂ ਯਾਦਾਂ ਨੇਗੀਆਂ ਜਿਹੜੀਆਂ ਪਿੱਛੇ ਅਹ ਕਹੋ ਵੀ ਵੰਡ ਵੇਲੇ ਦੀਆਂ, ਉਹ ਰਹਿ ਰਹਿ ਕੇ ਇੱਕ ਤਰ੍ਹਾਂ ਨਾਲ ਟਪਕਦੀਆਂ ਨੇਗੀਆਂ, ਜਿਵੇਂ ਕੋਈ ਖੂਨ ਰਿਸਦਾ ਹੁੰਦਾ ਹੈਗਾ, ਰਿਸਦੀਆਂ ਯਾਦਾਂ ਨੇਗੀਆਂ। ਉਹ ਸਾਡੇ ਸਮਾਜ ਦੇ ਵਿੱਚ ਜੋ ਤੁਸੀਂ ਵਿਚਰਦੇ ਹੋ, ਤੁਹਾਨੂੰ ਬਹੁਤ ਸਾਰੇ ਜਗ੍ਹਾ ਤੇ ਦੇਖਣ ਨੂੰ ਮਿਲਦੀਆਂ ਨੇ। ਸੋ ਅੱਜ ਅਸੀਂ ਹਲਕਾ ਦਿੜਬਾ ਮੰਡੀ ਦੇ ਪਿੰਡ ਕੌਰੀਆਂ ਵਿੱਚ ਆਏ ਸੀ। ਹਲਕਾ ਦਿੜਬਾ ਮੰਡੀ ਦੇ ਪਿੰਡ ਕੌਰੀਆਂ ਦੇ ਵਿੱਚ ਇੱਕ ਸਾਡੇ ਸੱਜਣ ਨੇਗੇ ਜੋ ਵੰਡ ਵੇਲੇ ਉੱਨੀ ਸੌ ਸੰਤਾਲੀ ਵੇਲੇ ਉਹ ਉਹਨਾਂ ਦਾ ਪਰਿਵਾਰ ਸੀ ਜਿਹੜਾ ਇੱਥੋਂ ਸ਼ਿਫਟ ਹੋ ਕੇ ਪਾਕਿਸਤਾਨ ਚਲਿਆ ਗਿਆ। ਸੋ ਅੱਜ ਉਹ ਪਾਕਿਸਤਾਨ ਤੋਂ ਉਸ ਪਰਿਵਾਰ ਦਾ ਇੱਕ ਜੀ ਜਿਹੜਾ ਉਹ ਕੌਰੀਆਂ ਪਿੰਡ ਦੇ ਵਿੱਚ ਆਇਆ ਹੋਇਆ ਹੈ। ਪੂਰੇ ਪਿੰਡ ਦੇ ਨਾਲ ਨਾਲ ਪੂਰਾ ਇਲਾਕੇ ਦੇ ਵਿੱਚ ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਉਹ ਬਹੁਤ ਸਾਰੀਆਂ ਮਿੱਠੀਆਂ ਸਲੂਣੀਆਂ ਯਾਦਾਂ ਨੇ ਜਿਹੜੀਆਂ ਉਹ ਪਾਕਿਸਤਾਨ ਤੋਂ ਇੱਥੇ ਸਾਡੇ ਗੁਆਂਢੀ ਮੁਲਕ ਤੋਂ ਲੈ ਕੇ ਇੱਥੇ ਸਾਡੇ ਵਿਚਕਾਰ ਆਏ ਨੇ। ਸੋਚਿਆ ਵੀ ਉਹਨਾਂ ਨਾਲ ਤੁਹਾਡਾ ਰੂਬਰੂ ਕਰਵਾਈਏ। ਸੋ ਮੇਰੇ ਨਾਲ ਨੇਗੇ। ਅਹ ਕੀ ਨਾਮ ਹੈ ਜੀ ਤੁਹਾਡਾ?
ਫਕੀਰ ਸਿੰਘ ਜੀ।
ਅਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਮੈਂ ਇਹ ਗੱਲ ਕਰ ਰਿਹਾ ਸੀਗਾ ਵੀ ਜਿਸ ਤਰ੍ਹਾਂ ਮੈਂ ਗੱਲ ਕਰਿਆ ਵੀ ਇੱਕ ਮਿੱਠੀਆਂ ਰਿਸਦੀਆਂ ਯਾਦਾਂ ਜਿਹੜੀਆਂ ਨੇਗੀਆਂ ਉਹ ਵੰਡ ਨੇ ਸਾਨੂੰ ਦਿੱਤੀਆਂ ਨੇਗੀਆਂ। ਸੋ ਪਹਿਲਾਂ ਤਾਂ ਮੈਂ ਇਹ ਗੱਲ ਕਰੂੰਗਾ, ਤੁਸੀਂ ਆਏ ਹੋਗੇ ਉੱਥੋਂ ਅਹ ਪਾਕਿਸਤਾਨ ਦੇ ਵਿੱਚੋਂ ਚੱਲ ਕੇ, ਤਾਂ ਵੀਜ਼ਾ ਵਗੈਰਾ ਕਿੰਨੇ ਕੁ ਚਿਰ ਦਾ ਤੁਸੀਂ ਵੇਟ ਕਰਦੇ ਸੀ ਜਿਹੜਾ ਵੀਜ਼ਾ ਤੁਹਾਡਾ ਲੱਗਿਆ ਹੈਗਾ?
ਛੇ ਸਾਲ ਲੱਗ ਗਏ।
ਅੱਛਾ।
ਛੇ ਸਾਲਾਂ ਬਾਅਦ ਵੀਜ਼ਾ ਮਿਲਿਆ।
ਹਾਂ।
ਤੇ ਹੁਣ ਆਏ ਹਾਂ। ਅਚਾਨਕ ਜਿਸ ਵਕਤ ਮੈਨੂੰ ਵੀਜ਼ਾ ਮਿਲਿਆ ਤੇ ਮੈਨੂੰ, ਹਾਲਾਂਕਿ ਮੈਨੂੰ ਅੱਠਵੇਂ ਮਹੀਨੇ ਤੱਕ ਇਹਦੀ ਉਹ ਸੀ, ਮੈਨੂੰ ਫਿਰ ਵੀ ਇਹ ਸੀ ਕਿ ਪਤਾ ਨਹੀਂ ਮੇਰੇ ਨਾਲ ਫੇਕ ਨਾ ਹੋ ਜੇ, ਮੈਂ ਹੁਣ ਉੱਡ ਕੇ ਪਹੁੰਚ ਇੱਥੇ ਆਇਆ ਜੀ ਮੈਂ, ਬਹੁਤ ਪਿਆਰ।
ਹੂੰ। ਇੱਥੇ ਤੁਹਾਡੇ ਪਰਿਵਾਰ ਦੇ ਜੀ ਪਿੰਡ ਕੌਰੀਆਂ ਦੇ ਵਿੱਚ ਕਿੰਨੇ ਕੁ ਜੀ ਨੇ ਜਿਹੜੇ?
ਮੇਰੇ ਇੱਥੇ ਜੀ ਬਣਦੇ ਨੇ ਜੀ।
ਮਤਲਬ
ਤਿੰਨ ਚਾਚੇ ਨੇ ਮੇਰੇ ਇੱਥੇ।
ਅੱਛਾ।
ਇੱਕ ਚਾਚਾ ਮੇਰਾ ਸਤਪਾਲ ਸਿੰਘ, ਜਿਹਨੂੰ ਤੁਸੀਂ ਧੂਰੀ ਕਹਿੰਦੇ ਹੋ।
ਓਕੇ, ਇੱਕ ਧੂਰੀ ਰਹਿੰਦੇ ਨੇ ਤੇ ਦੋ ਇੱਥੇ ਰਹਿੰਦੇ?
ਤਿੰਨ ਇੱਥੇ।
ਤਿੰਨ ਇੱਥੇ ਰਹਿੰਦੇ ਨੇ।
ਹਾਂਜੀ।
ਤੇ
ਚੌਥਾ ਪੰਜਵਾਂ ਮੇਰਾ ਅੱਬੂ ਸੀ ਜਿਹੜਾ ਪਾਕਿਸਤਾਨ ਚਲੇ ਗਿਆ ਸੀ ਸੰਨ ਸੰਤਾਲੀ ਦੇ ਵੰਡ 'ਚ।
ਓਕੇ, ਤੇ ਜੇ ਆਪਾਂ ਗੱਲ ਕਰੀਏ ਹੁਣ ਜਦੋਂ ਵੰਡ ਹੋਈ ਹੈ, ਬਜ਼ੁਰਗਾਂ ਤੋਂ ਤੁਸੀਂ ਸੁਣਿਆ ਹੋਊਗਾ, ਤਾਂ ਤੁਸੀਂ ਉਦੋਂ ਪਿੰਡ ਕੌਰੀਆਂ ਚੋਂ ਉੱਥੇ ਸ਼ਿਫਟ ਹੋ ਕੇ ਗਏ ਹੋ ਕਿ ਇੱਥੇ ਕਿਸੇ ਹੋਰ ਪਿੰਡ 'ਚ ਰਹਿ ਰਹੇ ਸੀ?
ਨਹੀਂ ਜੀ, ਬੱਲਰਿਆਂ ਦੇ ਵਿੱਚ।
ਜਿਹੜਾ ਲਹਿਰਾ ਗਾਗਾ ਦੇ ਨੇੜੇ ਪਿੰਡ ਬੱਲਰਾ ਪਿੰਡ ਹੈ।
ਬੱਲਰਾ ਪਿੰਡ।
ਅੱਛਾ, ਤੁਹਾਡਾ ਪਿਛੋਕੜ ਸੀ ਜਿਹੜਾ ਬੱਲਰਾ ਪਿੰਡ ਦਾ ਸੀ।
ਬੱਲਰੇ, ਅੱਜ ਵੀ ਮੇਰਾ ਨਾਂ ਜਿਹੜਾ ਉੱਥੇ ਪਾਕਿਸਤਾਨ ਦੇ ਵਿੱਚ ਬੱਲਰੇ ਨਾਂ ਤੋਂ ਬਿਲੋਂਗ ਕਰਦਾ।
ਅੱਛਾ, ਮੰਨ ਲਓ ਜਿਹੜੀ ਅੱਲ ਹੈਗੀ ਉਹ ਉਹ ਪਿਛੋਕੜ ਨਹੀਂ ਜਾਂਦਾ ਹੈਗਾ।
ਆਲ ਨਹੀਂ, ਹਾਂਜੀ, ਮੇਰਾ ਕਿਤੇ ਵੀ ਨਾਂ ਹੋਏਗਾ ਉੱਥੇ ਬੱਲਰਿਆ ਜ਼ਰੂਰ ਆਏਗਾ।
ਅੱਛਾ, ਬੱਲਰੇ ਪਿੰਡ ਦੇ ਵਿੱਚੋਂ ਮੰਨ ਲਓ ਤੁਹਾਡੇ ਚਾਰ ਚਾਚਾ ਜੀ ਇੱਥੇ ਰਹਿ ਗਏ ਤੇ ਤੁਹਾਡੇ ਫਾਦਰ ਸਾਹਿਬ ਉੱਥੇ ਚਲੇ ਗਏ।
ਹਾਂਜੀ, ਪਿੰਡ ਬੱਲਰਿਆ। ਫਾਦਰ ਸਾਹਿਬ ਉੱਥੇ ਬਹੁਤ ਬਹੁਤ ਉਹ ਪਰੇਸ਼ਾਨ ਤੇ ਰੋਏ ਨੇ ਬਹੁਤ।
ਅੱਛਾ,
ਲੋਕਾਂ ਨੇ ਆਖਿਆ ਪੰਜ ਸੌ ਦੇ ਦੇ, ਇੱਕ ਮੁਰੱਬਾ ਜ਼ਮੀਨ ਦਾ ਲੈ ਲਾ, ਪਟਵਾਰੀਆਂ ਤੱਕ।
ਹਾਂ
ਉਹਨੇ ਕਿਹਾ ਨਹੀਂ, ਮੈਂ ਪਾਕਿਸਤਾਨੀ, ਮੈਂ ਇੰਡੀਆ ਹੀ ਹਾਂ।
ਹਾਂ,
ਬਸ ਉਹਦਾ ਵੀਜ਼ਾ ਨਹੀਂ ਲੱਗਾ।
ਅੱਛਾ,
ਇਸ ਲਈ ਮੈਂ ਬਾਰਾਂ ਸਾਲਾਂ ਤੇਰਾਂ ਸਾਲਾਂ ਦਾ ਹੋ ਗਿਆ ਸੀ, ਫਿਰ ਵੀ ਉਹਦੇ ਮੂੰਹ ਦੇ ਵਿੱਚ ਭਾਵਨਾ ਇਹੀ ਸੀ ਕਿ ਮੈਂ ਪੰਜਾਬ ਜਾਣਾ।
ਓਕੇ।
ਉਹਨੂੰ ਪੰਜਾਬ ਨਹੀਂ ਸੀ ਕਹਿੰਦਾ, ਇੰਡੀਆ ਪੰਜਾਬ ਕਹਿੰਦਾ ਸੀ।
ਦੇਖੋ ਵੀਰੋ, ਇਹ ਜਿਵੇਂ ਆਪਾਂ ਗੱਲਾਂ ਕਰਦੇ ਹਾਂ, ਨਹੁੰਆਂ ਦੇ ਨਾਲੋਂ ਮਾਸ ਕਦੇ ਵੱਖ ਨਹੀਂ।
ਨਹੀਂ, ਜੁਦਾ ਨਹੀਂ ਹੋ ਸਕਦੇ।
ਹੂੰ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਓ,
ਨੋ, ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਈ।
ਜਿਹੜੀਆਂ ਮੁਹੱਬਤਾਂ ਨੇਗੀਆਂ ਉਹ ਪੈਸਾ ਮਾਇਨੇ ਨਹੀਂ ਰੱਖਦਾ।
ਉਹ ਦੇਖੋ ਜੀ, ਉਹ ਤਾਂ ਮੇਰੇ ਵਾਲਦ ਸਾਹਿਬ ਸੀ, ਮੈਂ ਖੁਦ ਵੇਖਦਾ ਸੀ, ਮੈਂ ਉਹਨਾਂ ਨਾਲ ਸੌਂਦਾ ਸੀ।
ਮੈਂ
ਉਹਨਾਂ ਨੂੰ ਮੈਂ ਇਹ ਕਹਿੰਦਾ ਸੀ, ਮੈਂ ਹੀ ਤੁਹਾਡੀ ਧੀ, ਮੈਂ ਹੀ ਤੁਹਾਡਾ ਭਰਾ, ਮੈਂ ਹੀ ਤੁਹਾਡਾ ਪੁੱਤਰ।
ਹੂੰ ਹੂੰ
ਠੀਕ ਹੈ ਜੀ। ਉਹ ਉਹਨਾਂ ਨੂੰ ਚੌਵੀ ਘੰਟੇ ਦੇ ਵਿੱਚ ਮੈਂ ਬਾਰਾਂ ਘੰਟੇ ਰੋਂਦੇ ਵੇਖਿਆ ਇਸ ਪੰਜਾਬ ਵਾਸਤੇ।
ਠੀਕ ਹੈ।
ਉਹ ਤੜਫਣਾ ਮੈਨੂੰ ਲੈ ਕੇ ਇੱਥੇ ਆਈ।
ਹੂੰ
ਇਹ ਬਹੁਤ ਅੱਛਾ ਪੰਜਾਬ ਆ।
ਕਿਵੇਂ ਮੰਨ ਲਓ ਜੇ ਮੈਂ ਗੱਲ ਕਰਾਂ, ਸਰਵਾਈਵ ਕਿਵੇਂ ਕਰਿਆ ਜਿਵੇਂ ਉਦੋਂ ਜਾ ਕੇ ਜੀ ਬੰਦਿਆਂ ਨੇ ਜਾਣਾ, ਇਸ ਇੱਥੇ ਵਸਦੇ ਵਸਦੇ ਘਰਾਂ ਨੂੰ ਛੱਡ ਕੇ ਬੰਦਾ ਇੱਕ ਤਰ੍ਹਾਂ ਨਾਲ ਉੱਜੜ ਕੇ ਕਹਿ ਲਓ ਜਾਣਾ ਹੈਗਾ, ਤਾਂ ਕਿਵੇਂ ਸਰਵਾਈਵ ਬੜੀਆਂ ਮੁਸ਼ਕਲਾਂ ਦੇ ਵਿੱਚ ਕਰਿਆ ਹੈਗਾ ਉਹਨਾਂ ਨੇ, ਬਜ਼ੁਰਗਾਂ ਨੇ? ਤੁਹਾਡਾ ਤਾਂ ਜਨਮ ਨਹੀਂ ਹੋਇਆ ਹੋਣਾ ਉਦੋਂ?
ਨਹੀਂ ਜੀ, ਮੇਰਾ ਜਨਮ ਤੇ ਫਿਰ ਬਾਅਦ ਦੇ ਵਿੱਚ ਹੋਇਆ। ਮੈਂ ਸੰਨ ਬਹੱਤਰ ਦੇ ਵਿੱਚ ਪੈਦਾਇਸ਼ ਹੋਈ ਸ਼ਹਿਰ ਬੂਰੇ 'ਚ।
ਬਾਅਦ। ਠੀਕ ਹੈ, ਠੀਕ ਹੈ।
ਸਮਝ
ਕਿ ਇੱਥੋਂ ਇੱਥੋਂ ਫਿਰ ਜਦੋਂ ਗਏ ਨੇਗੇ ਉਹ ਸ਼ਿਫਟ ਹੋ ਕੇ ਕਿਹੜੀ ਜਗ੍ਹਾ ਗਏ ਨੇ ਜੀ?
ਇੱਥੋਂ ਗਏ ਨੇ ਕਾੜੇ ਦੇ ਵਿੱਚ, ਫਿਰ ਭੈਣ ਵੀ ਨਾ ਮਿਲੀ ਉਹਨੂੰ।
ਹੂੰ
ਬਾਰਾਂ ਸਾਲਾਂ ਬਾਅਦ ਉਹਨਾਂ ਦੀ ਭੈਣ ਮਿਲੀ, ਬੀਬੀ ਜੀ ਸੀ ਉਹਨਾਂ ਦਾ। ਇਹ ਪੰਜ ਉਹ ਪਹਿਲੇ ਸ਼ਾਦੀਸ਼ੁਦਾ ਸੀ, ਉੱਥੇ ਚਲੇ ਗਏ ਸੀ।
ਉਹ ਵੀ ਨਾਲ ਗਏ ਸੀ? ਓਕੇ।
ਮੇਰਾ ਫੁੱਫੜ ਤੇ ਮੇਰੀ ਫੁੱਫੋ, ਭੂਆ ਜੀ ਨੂੰ ਕਹਿੰਦੇ ਆ, ਉਹ ਉੱਥੇ ਚਲੇ ਗਏ ਸੀ।
ਹਾਂ। ਹੂੰ ਹੂੰ ਹੂੰ
ਉਹਦੇ ਕਰਕੇ ਫਿਰ ਅੱਬੂ ਵੀ ਪਿੱਛੇ ਚਲਾ ਗਿਆ ਵੀ ਅਸੀਂ ਤੇ ਪੰਜ ਭਾਈ ਆ, ਸਾਡੀ ਇੱਕ ਭੈਣ ਆ।
ਹੂੰ
ਬਸ ਹੋਰ ਅਗਲੀਆਂ ਗੱਲਾਂ ਤਾਂ ਫਿਰ ਬਹੁਤ ਜਾਂਦੀਆਂ ਨੇ, ਐਵੇਂ ਪਰਿਵਾਰਾਂ ਦੇ ਵਿੱਚ ਨਾ ਫਰਕ ਪਏਗਾ, ਉਹ ਨਹੀਂ ਮੈਂ ਗੱਲ ਕਰਦਾ।
ਹੂੰ
ਉਹ ਫਿਰ ਸਾਡੀ ਜਿਹੜੀ ਭੂਆ ਉਹਦੇ ਵਾਸਤੇ ਗਿਆ ਸੀ ਤੇ ਉਹ ਵੀ ਪੰਦਰਾਂ ਸਾਲਾਂ ਬਾਅਦ ਪਾਕਿਸਤਾਨ ਦੇ ਵਿੱਚ ਮੁਲਾਕਾਤ ਹੋਈ ਸੀ।
ਹੂੰ ਅੱਛਾ,
ਪਹਿਲੀ ਮੁਲਾਕਾਤ ਪੰਦਰਾਂ ਸਾਲਾਂ ਬਾਅਦ ਹੋਈ ਭੈਣ ਭਾਈ।
ਭੈਣ ਭਾਈਆਂ ਦੀ। ਅੱਛਾ,
ਐਵੇਂ ਹੋਟਲਾਂ ਤੇ ਨਾ ਇਹਦਾ ਅੱਗਾ ਸੀ ਨਾ ਪਿੱਛਾ, ਹੋਟਲਾਂ ਤੇ ਰੁਲਦੇ ਰਹੇ।
ਹਾਂ
ਉਹਨਾਂ ਬਹੁਤ ਮੁਸੀਬਤਾਂ ਇੱਥੋਂ ਜਾ ਕੇ, ਕੰਮ ਨਾ ਲੱਭਿਆ, ਬੇਰੋਜ਼ਗਾਰੀ।
ਹਾਂ ਹਾਂ
ਹੁਣ ਤੇ ਕਰਮ ਆ ਉਹਨਾਂ ਦਾ ਆਸਾਨ ਆ, ਬਹਿਣ ਦਾ ਟਾਈਮ ਸੀਗਾ, ਹੁਣ ਖਾਣ ਦਾ ਟਾਈਮ ਸੀ, ਫਿਰਨ ਤੁਰਨ ਦਾ ਟਾਈਮ ਸੀ।
ਹਾਂ ਹਾਂ।
ਅੱਲਾਹ ਤਾਲਾ ਨੂੰ, ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀ।
ਅੱਛਾ ਅੱਛਾ, ਫੌਤ ਹੋ ਗਏ ਉਹ?
ਫੌਤ ਹੋ ਗਿਆ, ਵਾਲਦ ਵੀ ਫੌਤ ਹੋ ਗਿਆ, ਵਾਲਦਾ ਵੀ ਫੌਤ ਹੋ ਗਿਆ। ਉਹੀ ਤੜਫਣ ਮੈਨੂੰ ਆਈ ਹੈ।
ਅੱਛਾ, ਮਾਤਾ ਵੀ ਫੌਤ ਹੋ ਗਏ?
ਮਾਤਾ ਜੀ ਵੀ ਫੌਤ।
ਇਹ ਛੇ ਸਾਲਾਂ ਤੋਂ ਫਿਰ ਮੈਨੂੰ ਤੜਫਣ ਲੱਗੀ ਹੈ ਕਿ ਮੈਂ ਇੱਕ ਵਾਰੀ ਆਪਣਾ ਪਿੰਡ, ਆਪਣੇ ਪਿਓ ਦੀ ਮਿੱਟੀ ਉੱਥੋਂ ਲੈ ਕੇ ਆਵਾਂ ਸ਼ਹਿਰ।
ਅੱਛਾ।
ਇਹ ਮਿੱਟੀ ਲੈਣ ਵਾਸਤੇ ਇੱਥੇ ਮੈਂ ਆਇਆ।
ਹੂੰ।
ਜਿਹੜਾ ਸਾਡਾ ਪਿੰਡ ਬੱਲਣਾ ਆ, ਉਸ ਪਿੰਡ ਦੇ ਵਿੱਚ ਮੈਂ ਬਿਲੋਂਗ ਕਰਦਾ ਸੀ।
ਹੂੰ। ਬੱਲਰਾ ਪਿੰਡ ਜਾ ਕੇ ਆਏ ਹੋ ਤੁਸੀਂ ਫਿਰ?
ਹਾਂਜੀ।
ਅੱਛਾ।
ਅੱਲਾ ਦਾ ਕਰਮ ਆ ਜੀ, ਬਹੁਤ ਅੱਲਾ ਦੀ ਮਿਹਰਬਾਨੀ ਹੈ ਉੱਥੇ ਸਾਡੇ ਤੇ। ਕਾਰੋਬਾਰ ਵੀ ਠੀਕ ਹੈ। ਬਸ ਇੱਕ ਤੜਫਣ ਉੱਠੀ ਇੱਕੋ ਵਾਰੀ, ਜਿਵੇਂ ਨਾ ਕਿ ਵੀ ਪਿੰਡ ਵੜਦੇ ਸਾਰ ਹੀ ਮੈਂ ਰੋਂਦਾ ਰਿਹਾ। ਲੋਕ ਮੈਨੂੰ ਆਏ ਨੇ ਉੱਥੇ ਵੀ, ਬਹੁਤ ਉਹਨਾਂ ਨੇ ਪਿਆਰ ਕੀਤਾ। ਜਿਹੜੇ ਭਾਈ ਉਹਨਾਂ ਦੇ ਜਗ੍ਹਾ ਦੇ ਵਿੱਚ ਉਹ ਇਸ ਵਕਤ ਬੈਠੇ ਨੇ, ਕੋਠੀ ਹੈ ਸੋਹਣੀ, ਉਹਨੇ ਆਖਿਆ ਜੇ ਅਗਰ ਬਾਈ ਜੀ ਤੁਸੀਂ ਆ ਗਏ ਹੋ, ਖਾਨ ਜੀ, ਤੁਸੀਂ ਆਪਣੀ ਜਗ੍ਹਾ ਸਾਂਭ ਲਓ, ਮੇਰੇ ਕੋਲ ਚਾਲੀ ਏਕੜ, ਮੈਂ ਉੱਥੇ ਪਾ ਲਾਂ।
ਹੂੰ।
ਉਹਨੇ ਵੀ ਪਿਆਰ ਦਾ ਸੰਦੇਸ਼ ਦਿੱਤਾ ਸਾਨੂੰ।
ਅੱਛਾ।
ਪਿਆਰ ਮੁਹੱਬਤ ਭਰੇ ਬੋਲ ਕੇ ਆਏ ਨੇ।
ਬਾਈ ਜੀ, ਮੈਂ ਗੱਲ ਕਰਾਂ ਤਾਂ ਕਿਵੇਂ ਮਨ ਤੇ ਬੀਤੀ ਜਦੋਂ ਆਪਾਂ ਇੱਕ ਪੁਰਾਣੇ ਆਪਦੇ ਟੁੱਟੇ ਹੋਏ ਵਿਰਸੇ ਨਾਲ ਜਾ ਕੇ ਜਦੋਂ ਜੁੜਦੇ ਆਂਗੇ, ਇੰਨੀ ਲੰਬੀ ਤਾਂਘ ਤੋਂ ਬਾਅਦ? ਤੁਸੀਂ ਦੱਸਿਆ ਵੀ ਫਾਦਰ ਸਾਹਿਬ ਉਡੀਕਦੇ ਉਡੀਕਦੇ ਫੌਤ ਹੋ ਗਏ, ਤੁਸੀਂ ਭਾਵੁਕ ਵੀ ਹੋ ਰਹੇ ਹੋਵੋਗੇ, ਉਡੀਕਦੇ ਉਡੀਕਦੇ ਉਹ ਫੌਤ ਹੋ ਗਏ, ਤਾਂ ਤੁਸੀਂ ਜਦੋਂ ਤੁਹਾਨੂੰ ਇਹ ਮੌਕਾ ਮਿਲਿਆ ਤਾਂ ਕਿਵੇਂ ਉਸ ਪਿੰਡ ਦੇ ਵਿੱਚ ਜਾ ਕੇ ਲੱਗਿਆ, ਮਨ ਦੇ ਕੀ ਬੀਤੀ ਹੈਗੀ ਜਾ ਕੇ?
ਯਾਦਾਂ, ਉੱਥੇ ਮਿੱਟੀ ਨੂੰ ਵੀ ਖੁਸ਼ਬੂ ਆਉਂਦੀ ਸੀ ਮਿੱਟੀ ਦੇ ਵਿੱਚ ਵੀ, ਜਿਵੇਂ ਸਾਡੇ ਪੁਰਖਾਂ ਦੀ ਇੱਥੋਂ ਖੂਨ ਦੀ, ਪਸੀਨੇ ਦੀ, ਹੱਥਾਂ ਦੀ, ਯਾਨੀ ਕਿ ਇੱਕ ਇੱਕ ਚੀਜ਼ ਸਾਨੂੰ ਉਵੇਂ ਲੱਗਦੀ ਸੀ ਕਿ ਵੀ ਇਹ ਅੱਜ ਵੀ ਇੱਥੋਂ ਬੋਲਣਗੇ।
ਹੂੰ। ਹੂੰ। ਹੂੰ।
ਪਰ ਉੱਥੇ ਨਹੀਂ, ਉਹ ਗੱਲ ਨਹੀਂ ਮਿਲੀ ਸਾਨੂੰ। ਪਰ ਬਹੁਤ ਪਿਆਰ ਦਿੱਤਾ ਉਹਨਾਂ ਲੋਕਾਂ ਨੇ।
ਹੂੰ।
ਉਹ ਜਿਹੜੇ ਭਾਈ ਨੇ, ਉਹਨੇ ਚੁਰਾਸੀ ਦੇ ਵਿੱਚ ਉਹ ਜਗ੍ਹਾ ਲਈ ਹੈ ਮੁੱਲ।
ਹੂੰ।
ਪੰਡਤ ਸਾਹਿਬ ਨੇ।
ਜਗ੍ਹਾ ਤੁਸੀਂ ਪਛਾਣ ਲਈ ਉਹ?
ਜਗ੍ਹਾ ਪਹਿਚਾਨ ਲਈ।
ਪੁੱਛ ਪਛ ਕੇ ਮਨ।
ਹਾਂ, ਪੁੱਛ ਪਾਛ। ਪਹਿਲੇ ਤੇ ਲੋਕ ਅਹ, ਵਿੱਚ ਹੋਏ ਕਿ ਉਹਨਾਂ ਆਖਿਆ ਵੀ ਪਤਾ ਨਹੀਂ ਕਬਜ਼ਾ ਲੈਣ ਆ ਗਏ।
ਹੂੰ।
ਨਹੀਂ, ਅਸੀਂ ਆਖਿਆ ਅਸੀਂ ਕੋਈ ਇੱਥੋਂ ਸੂਈ ਵੀ ਨਹੀਂ ਜਾਂਦੇ।
ਹੂੰ।
ਅਸੀਂ ਆਪਣੀ ਜਗ੍ਹਾ ਵੇਖੀ,
ਹੂੰ।
ਖੂਹੀ ਵੀ ਵੇਖੀ ਆ।
ਹੂੰ।
ਜੋ ਜੋ ਨਿਸ਼ਾਨੀਆਂ ਸਾਡੇ ਮੇਰੇ ਵਾਲਦ ਸਾਹਿਬ ਨੇ ਦਿੱਤੀਆਂ।
ਜੋ ਤੁਹਾਨੂੰ ਦੱਸਦੇ ਹੋਣਗੇ ਉਹ ਵੀ ਇਸ ਤਰ੍ਹਾਂ ਦਾ ਮੇਰਾ ਪਿੰਡ ਸੀਗਾ।
ਅੱਬੂ ਮੇਰਾ ਅਠਾਨਵੇਂ ਦੇ ਵਿੱਚ, ਮੈਂ ਕਿਹਾ ਅੱਬੂ ਜੀ, ਅਗਰ ਤੁਹਾਨੂੰ ਲੈ ਜਾਈਏ ਉੱਥੇ?
ਹੂੰ।
ਕਹਿੰਦਾ ਪਿੰਡ ਦੀ ਬਾਹਰਲੀ ਨੁੱਕਰ ਤੇ ਮੇਰੀਆਂ ਅੱਖਾਂ ਬੰਦ, ਮੈਂ ਲੱਭ ਲਾਂ।
ਅੱਛਾ।
ਅਠਾਨਵੇਂ ਦੇ ਵਿੱਚ। ਉਹ ਫਿਲਮ ਵਾਲਾ ਸੀਨ ਜਦੋਂ ਆਂਦਾ ਨਾ ਤੁਹਾਡੇ, ਇੱਕ ਇੰਡੀਅਨ ਫਿਲਮ ਬਣੀ ਆ, ਉਹਨੇ ਅੱਛਾ ਉਹ ਦਿੱਤਾ ਸਾਨੂੰ ਮੈਸੇਜ ਦਿੱਤਾ।
ਹਾਂ। ਮੈਸ- ਮੈਸੇਜ। ਹਾਂ।
ਉਹਦੇ ਵਿੱਚ ਉਹ ਫਿਲਮ ਮੈਂ ਪੂਰੀ ਨਹੀਂ ਵੇਖ ਸਕਦਾ।
ਹੂੰ।
ਮੈਂ ਉਹ ਫਿਲਮ ਬਿਲਕੁਲ, ਉਹ ਫਿਲਮ ਸਾਡੇ ਨਾਲ ਵੀ ਫਿਲਮ ਉਹੀ ਚੱਲੀ।
ਹੂੰ।
ਤੇ ਮੇਰੇ ਵਾਲਦ ਸਾਹਿਬ ਨੇ ਅੱਜ ਤੋਂ ਤੀਹ ਸਾਲ ਪਹਿਲੇ ਕਹਿੰਦਾ ਮੇਰੀ ਅੱਖਾਂ ਬੰਦ ਹੈ, ਮੈਂ ਘਰ ਲੱਭ ਲਾਂਗਾ।
ਕਰ ਲਓ, ਠੀਕ ਹੈ।
ਤੇ ਇਹ ਮੇਰੇ ਚਾਚੇ ਇੱਥੇ ਰਹਿੰਦੇ ਸੀ ਚਾਰ, ਉੱਥੇ ਉਹਨਾਂ ਨੂੰ ਨਹੀਂ ਚੰਗਾ ਲੱਗਾ ਜਾਂ ਚੰਗਾ ਉਸ ਵਕਤ ਵਕਤ ਮਾੜਾ ਸੀ।
ਹੂੰ।
ਉਸ ਵਕਤ ਮ- ਵਕਤ ਮਾੜਾ ਸੀ ਕਿ ਵੀ ਅਸੀਂ ਕਿਸੇ ਤੇ ਹੱਥ ਨੂੰ ਗਿਲਾ ਵੀ ਨਹੀਂ ਬਣਦਾ, ਵੀ ਕਿਸੇ ਤੇ ਆਪਣਾ ਇਤਰਾਜ਼ ਵੀ ਨਹੀਂ ਲਾ ਸਕਦੇ, ਗਿਲਾ ਵੀ ਨਹੀਂ ਬਣਦਾ।
ਹੂੰ। ਹੂੰ।
ਮੇਰੇ ਚਾਚੇ ਵੀ ਨਹੀਂ ਗਏ ਉਸ ਪਿੰਡ ਦੇ ਵਿੱਚ, ਮੇਰੀ ਵਜ੍ਹਾ ਨਾਲ ਮੇਰੇ ਚਾਚੇ ਗਏ।
ਹੂੰ।
مجبور کرتا مینوں۔
ਹੂੰ
ਕਹਿੰਦੇ ਸ- ਅਸੀਂ ਤੇ ਕਦੀ ਉਸ ਪਿੰਡ ਦੇ ਵਿੱਚ ਕੀ ਅਸੀਂ ਪੈਰ ਨਹੀਂ ਕਦੀ ਪਾਇਆ, ਵਾਕਈ ਨਹੀਂ ਪਾਇਆ।
ਪੈਰ ਨਹੀਂ।
ਸਤੱਤਰ ਸਾਲਾਂ ਬਾਅਦ ਅਸੀਂ ਹੁਣ ਗਏ ਉਸ ਪਿੰਡ 'ਚ।
ਹੂੰ
ਉਹ ਭਾਈ ਜੁੰਮੇ ਹੁਣ ਕੋਲ ਸਾਰੀ ਵੀਡੀਓ ਅਸੀਂ ਰਿਕਾਰਡ ਕੀਤੀ ਹੋਈ ਹੈ।
ਹੂੰ। ਹੂੰ
ਤੁਸੀਂ ਬਦਲ ਕੇ ਵੇਖ ਲਿਓ ਕਿ ਮੈਂ ਰੋਣਾ ਜਦੋਂ ਨਾ ਕਿ ਜੀ ਇੱਥੇ ਤੇ ਕੋਈ ਘਰ ਨਹੀਂ ਸੀ, ਗਲੀ ਬੰਦ ਵੀ ਕੋਈ ਨਹੀਂ ਸੀ। ਮੈਂ ਉੱਥੇ ਖਲੋ ਕੇ ਰੋ ਰਿਹਾ ਯਾਰ ਯਾਰ ਕਿ ਵੀ ਘਰ ਸਾਡਾ,
ਹੂੰ
ਜਗ੍ਹਾ ਸਾਡੀ, ਅਸੀਂ ਕਿਹੜਾ ਇੱਥੋਂ ਕੋਈ ਚੀਜ਼ ਲੈ- ਲੈਣ ਆਏ ਆ, ਅਸੀਂ ਤੇ ਪਿਆਰ ਵੰਡਾਣ ਆਏ ਆ ਵੀ ਕਿਵੇਂ ਲੋਕ।
ਹੂੰ
ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪੰਜਾਬ ਚੜ੍ਹਦਾ ਜਾਂ ਲਹਿੰਦਾ, ਇਹ ਇੱਕੋ ਗੱਲ ਆ, ਇੱਕੋ ਖੂਨ ਆ, ਇੱਕੋ ਰੰਗ ਆ, ਕਿਸੇ ਦਾ ਵੱਖੋ ਵੱਖ ਖੂਨ ਨਹੀਂ।
ਹੂੰ ਹੂੰ ਕਿੰਨੇ ਕਿੰਨੇ ਭੈਣ ਭਰਾ ਹੋਵੋਗੇ ਤੁਸੀਂ ਉੱਥੇ ਹੁਣ?
ਅਸੀਂ ਉੱਥੇ ਦੋ ਭਾਈ ਆ, ਪੰਜ ਭੈਣਾਂ, ਨਿੱਕਾ ਜਿਹਾ ਪਰਿਵਾਰ ਆ।
ਹੂੰ ਹੂੰ
ਹਾਂ, ਇਹ ਜੇਕਰ ਸਾਡੇ ਚਾਰੇ ਘਰ ਨਾਲ ਹੋਣ, ਸਾਡੀ ਬਹੱਤਰ ਸੀਟੀ ਗੱਡੀ ਆਪਣੀ ਭਰਦੀ ਹੈ, ਸਾਨੂੰ ਕਿਸੇ ਦੀ ਲੋੜ ਨਹੀਂ।
ਹੂੰ ਘਾਟ ਮਹਿਸੂਸ ਹੁੰਦੀ ਹੈ ਇਹ ਪਰਿਵਾਰ?
ਘਾਟ, ਬਹੁਤ ਘਾਟ ਮਹਿਸੂਸ ਹੁੰਦੀ।
ਹੂੰ
ਹੁਣ ਕੱਲ ਅਸੀਂ ਨੌ ਭਰਾ ਇਕੱਠੇ ਗਏ ਆ, ਚੱਕ ਬੱਲ ਰਹੇ ਆ।
ਹੂੰ
ਇੱਕ ਭਰਾ ਦੀ ਘਾਟ ਵੀ ਮਹਿਸੂਸ ਕੀਤੀ ਹੈ, ਮੇਰੇ ਤੋਂ ਛੋਟਾ ਜਿਹੜਾ ਘਰ ਹੈ।
ਹੂੰ ਆ ਚਾਚੇ ਤਾਇਆਂ ਦੇ ਲੜਕੇ ਜਿਹੜੇ ਇਕੱਠੇ ਹੋ ਕੇ ਗਏ ਹੈਗੇ?
ਹਾਂ, ਮੇਰੇ ਭਾਈ, ਮੇਰਾ ਖੂਨ ਆ।
ਹਾਂ ਹਾਂ ਠੀਕ ਹੈ।
ਮੇਰਾ ਜੱਦੀ ਖੂਨ, ਕੋਈ ਵੱਖ ਨਹੀਂ ਸਾਡੇ ਚ ਗੱਲ।
ਹੂੰ
ਦੇਖੋ ਫਿਰ ਕੁਦਰਤ ਖੁਦਾ ਦੀ, ਇੱਥੇ ਚਾਰ ਚਾਚੇ ਮੇਰੇ, ਉਹਨਾਂ ਦੇ ਵੀ ਦੋ ਦੋ ਬੇਟੇ ਨੇ।
ਹੂੰ
ਅੱਗੋਂ ਉਹਨਾਂ ਦਾ ਇੱਕ ਭਾਈ ਇੰਡੀਆ ਵਿੱਚ ਛੋੜੇ ਦੇ ਵਿੱਚ ਚਲਾ ਗਿਆ, ਉਹਦੇ ਵੀ ਦੋ ਹੀ ਬੇਟੇ ਨੇ।
ਹੂੰ
ਇਹ ਖੂਨ ਦੀ ਪਰਖ ਆ। ਤੇ ਜਿਸ ਵਕਤ ਮੈਂ ਉੱਥੇ ਵੜਿਆ ਤੇ ਇਹ ਵੀ ਤੜਫੇ ਨੇ, ਚਾਰੇ ਪੰਜੇ ਭਾਈ ਰੋਏ ਹਾਂ ਅਸੀਂ, ਨੌ ਦੇ ਨੌ ਹੀ ਰੋਂਦੇ ਪਏ ਹਾਂ ਉੱਥੇ।
ਹੂੰ ਹੂੰ
ਉਸ ਵਕਤ ਅਸੀਂ ਆਪਣੇ ਪਾਕਿਸਤਾਨ ਦੇ ਵਿੱਚ ਵੀ ਰਾਬਤੇ 'ਚ ਸੀਗੇ, ਲਾਈਵ ਗੱਲ ਕਰ ਰਹੇ ਸੀ, ਉਹ ਵੀ ਉੱਥੇ ਰੋਣ ਡਿਆ ਸੀ, ਭੈਣਾਂ ਵੀ ਸਾਰੇ ਵੀ। ਸਾਡਾ ਆਹ ਹਵੇਲੀ ਸੀ,
ਹੂੰ
ਛੇ ਘਰ ਸਾਡੇ, ਛੇ ਘਰ ਮੇਰੇ ਚਾਚੇ, ਯਾਨੀ ਕਿ ਹੋਰ ਦੋ ਖਾਤੇ ਸੀਗੇ ਸਾਡੇ, ਠੀਕ ਹੈ ਜੀ। ਬਾਰਾਂ ਘਰ ਸੀਗੇ ਜਿਹੜੇ ਅਸੀਂ ਭਰੇ ਭਰਾਏ ਸਾਡੇ ਕੇ ਗਏ। ਜਿੱਦਾਂ ਅਸੀਂ ਗਏ ਇਦਾਂ ਹੀ ਉੱਥੋਂ ਆਇਆ, ਪਰ ਜਿਵੇਂ ਕਿ ਮਕਾਨ ਹੈ ਸੀ, ਜਿੰਨੀ ਉਹ ਨਿੱਕੀ ਬਰੀਕ ਇੱਟ ਦੇ ਮਕਾਨ ਸੀ, ਚੰਗੇ ਤਕੜੇ ਮਕਾਨ ਹੁੰਦੇ ਸੀ ਪਿੰਡ 'ਚ ਸਾਡੇ।
ਹੂੰ ਹੂੰ ਹੂੰ
ਜਿਵੇਂ ਮੇਰਾ ਅੱਬੂ ਦੱਸਦਾ ਕਿ ਬਹੁਤ ਤਕੜੇ ਮਕਾਨ ਹੁੰਦੇ ਸੀ, ਚਵਾਰਾ ਹੁੰਦਾ ਸੀ, ਖੂਹੀ ਹੁੰਦੀ ਸੀ, ਤੁਹਾਨੂੰ ਕਿਸੇ ਦੇ ਘਰ ਜਾਣ ਦੀ ਲੋੜ ਨਹੀਂ ਸੀ ਪੈਂਦੀ।
ਹੂੰ
ਪੁੱਤ ਦੱਸਦਾ ਹਰ ਇੱਕ ਇੱਕ ਗੱਲ। ਮੇਰੇ ਅੱਬੂ ਦੀ ਉਦੋਂ ਉਮਰ ਹੈ ਸੀ ਤਕਰੀਬਨ ਚੌਦਾਂ ਪੰਦਰਾਂ ਸਾਲ।
ਹੂੰ
ਬਹੁਤ ਯਾਨੀ ਕਿ ਸਹੀ ਸੀਗੇ, ਪਿੰਡ ਦੇ ਵਿੱਚ ਕੰਮ ਸਹੀ ਸੀ।
ਤੇ ਜਿਹੜੇ ਤੁਸੀਂ ਇੱਥੋਂ ਗਏ ਹੋ ਜੀ, ਅਹ, ਮੰਨ ਲਓ ਜਾਂ ਵੰਡ ਵੇਲੇ ਉਧਰੋਂ ਇੱਧਰ ਵੀ ਆਏ ਨੇ, ਜਿਵੇਂ ਸਾਡੇ ਇੱਧਰ?
ਹਾਂਜੀ। ਅਸੀਂ ਉਹਨਾਂ ਦੀਆਂ ਨਿਸ਼ਾਨੀਆਂ ਮੁਕੰਮਲ ਪ੍ਰੋਪਰ ਸਾਂਭ ਕੇ ਰੱਖੀਆਂ।
ਹੂੰ
ਸਾਂਭ ਕੇ ਇਹਨਾਂ ਨੇ ਦੋ, ਇੱਕ ਇੱਧਰਲੀ ਦੀਵਾਰ, ਇੱਕ ਬੈਕ ਸਾਈਡ ਦੀ, ਇੱਕ ਇਹ ਤੇ ਖੂਹੀ ਵਾਲੀ ਜਗ੍ਹਾ।
ਹੂੰ ਹੂੰ ਹੂੰ
ਇਹ ਵੀ ਇਹਨਾਂ ਦੀ ਮਿਹਰਬਾਨੀ, ਧੰਨਵਾਦ ਕਰਨਾ ਇਹਨਾਂ ਦਾ, ਚਲੋ ਇੰਨੀ ਕੁ ਨਿਸ਼ਾਨੀ ਤੇ ਸਾਨੂੰ ਮਿਲ ਗਈ।
ਹੂੰ।
ਬਹੁਤ ਆਹ ਦੇਖ ਲਓ ਚੱਲਣ ਡਏ।
ਤੇ ਜੇਕਰ ਮੈਂ ਗੱਲ ਕਰਾਂ ਉੱਥੇ ਦੀ, ਮੰਨ ਲਓ ਤਾਂ ਉੱਥੇ ਜਦੋਂ ਤੁਸੀਂ ਇੱਥੋਂ ਗਏ ਨੇ ਪਰਿਵਾਰ, ਅਹ ਚਲੋ ਅਹ ਤੁਹਾਡੇ ਵਾਲਦ ਸਾਹਿਬ ਦੀ ਡੈਥ ਹੋ ਗਈ, ਤਾਂ ਤੁਹਾਨੂੰ ਕੋਈ ਇਸ ਤਰ੍ਹਾਂ ਦੀਆਂ ਉੱਥੇ ਕੋਈ ਮੁਸ਼ਕਲਾਂ ਤਾਂ ਨਹੀਂ ਆਉਂਦੀਆਂ ਹੈਗੀਆਂ ਵੀ ਜਿਵੇਂ ਜਿਹੜੇ ਵੰਡ ਵੇਲੇ ਇੱਥੋਂ ਪਰਿਵਾਰ ਚਲੇ ਗਏ ਨੇ ਤਾਂ ਉੱਥੇ ਸੈਟਲਮੈਂਟ ਤਾਂ ਠੀਕ ਹੈ ਤੁਹਾਡੀ ਪਾਕਿਸਤਾਨ ਦੇ ਵਿੱਚ, ਇਸ ਨਜ਼ਰੀਏ ਨਾਲ ਤਾਂ ਨਹੀਂ ਦੇਖਿਆ ਜਾਂਦਾ ਵੀ ਇਹ ਉਧਰੋਂ ਪ੍ਰਵਾਸ ਕਰਕੇ ਇੱਥੇ ਆਏ ਨੇ?
ਨਹੀਂ ਜੀ ਨਹੀਂ, ਉੱਥੇ ਬਹੁਤ ਪ੍ਰੋਟੋਕੋਲ ਹੈ, ਬੜਾ ਜਿਹਾ ਪ੍ਰੋਟੋਕੋਲ ਹੈ। ਕਈ ਸਾਡੇ ਹਿੰਦੂ ਭਾਈ ਵੀ ਉੱਥੇ ਨੇ, ਠੀਕ ਹੈ ਨਹੀਂ, ਉਹਨਾਂ ਸਕੂਲ ਬਰਾਬਰ ਆ। ਜੋ ਸਾਨੂੰ ਫੀਸ ਆ ਉਹ ਉਹਨਾਂ ਨੂੰ ਫੀਸ ਆ। ਜੋ ਵੀ ਉਹਨਾਂ ਨੂੰ ਫੀਸ ਆ ਉਹੀ ਸਾਨੂੰ ਫੀਸ। ਕਾਨੂੰਨ ਇੱਕ ਆ ਉੱਥੇ, ਕੋਈ ਉਹਦੇ ਚ ਇਹ ਨਹੀਂ ਕਿ ਵੀ ਇਹ ਗੈਰ ਮੁਸਲਮ ਦਾ ਉਹ ਆ ਤੇ ਇਹ ਆ, ਇਦਾਂ ਦੀ ਕੋਈ ਚੱਕਰ ਨਹੀਂ। ਬਿਲਕੁਲ ਪਿਆਰ ਭਰੀ ਦੁਨੀਆ। ਦੇਸਾ ਰਾਮ ਇਸ ਵਕਤ ਵੀ ਮੇਰੇ ਨਾਲ ਕਿੰਨੂ ਦਾ ਕੰਮ ਕਰ ਰਿਹਾ।
ਜਾਂ ਤੁਸੀਂ ਕਿਹੜੇ ਪਿੰਡ 'ਚ, ਜ਼ਿਲ੍ਹਾ ਕਿਹੜੇ 'ਚ ਰਹਿ ਰਹੇ ਹੋ?
ਜ਼ਿਲ੍ਹਾ ਬਹਾਵਲਪੁਰ।
ਤੇ ਪਿੰਡ ਕਿਹੜਾ ਜੀ?
ਪਿੰਡ ਪੈਂਤੀ ਚੱਕ, ਮੰਡੀ ਜਮਾਨ।
ਤੇ ਪੈਂਤੀ ਚੱਕ ਮੋਗਿਆਂ ਦੇ ਨਾਮ ਤੇ ਰੱਖੇ ਹੋਏ ਨੇ ਪਿੰਡ?
ਇਹ ਨਹਿਰ ਦੇ ਉੱਤੇ ਹੁੰਦੇ ਸੀ ਪਿੰਡ, ਪਿੰਡ ਨਹਿਰਾਂ ਦੇ ਨਾਂ ਤੋਂ ਬੋਲੇ ਜਾਂਦੇ ਆ।
ਅੱਛਾ, ਤੇ ਫਿਰ ਹੁਣ ਕੀ ਖੇਤੀ ਕਰਦੇ ਹੋ ਤੁਸੀਂ ਉੱਥੇ, ਕੀ ਕਾਰੋਬਾਰ ਹੈ?
ਸਾਡਾ ਬਰਫ਼ ਦਾ ਕੰਮ ਆ, ਤਿੰਨ ਚਾਰ ਕੰਮ ਕਰ ਲਈਦੇ ਆ ਫਿਰ।
ਹੂੰ ਮਤਲਬ ਠੀਕ ਨੇ ਕੰਮ ਕਾਰ ਸਾਰੇ?
ਠੀਕ, ਬਿਹਤਰੀਨ ਕੰਮ।
ਖੇਤੀ ਕਿਸ ਕਿਸ ਤਰ੍ਹਾਂ ਦੀ ਹੁੰਦੀ ਹੈ ਜੇਕਰ ਆਪਾਂ, ਕਿਉਂਕਿ ਤੁਸੀਂ ਪੰਜਾਬ ਦੇ ਵਿੱਚ ਆਏ ਹੋ, ਇੱਥੇ ਵੀ ਪੰਜਾਬ 'ਚ ਘੁੰਮ ਰਹੇ ਹੋ ਕਿੰਨੇ ਦਿਨਾਂ ਤੋਂ?
ਹਾਂਜੀ, ਸੱਤ ਦਿਨ ਹੋ ਗਏ।
ਇੱਥੇ ਦੀ ਤੇ ਉੱਥੇ ਦੀ ਖੇਤੀ ਦਾ ਤੁਹਾਨੂੰ ਕੋਈ ਦੇਖਿਆ ਹੋਵੇ ਕਿਸ ਤਰ੍ਹਾਂ, ਕਿੰਨਾ ਕੁ ਫਰਕ ਲੱਗਦਾ ਆਪਸ ਦੇ ਵਿੱਚ?
ਇੱਥੇ ਕੋਈ ਜ਼ਮੀਨ ਦੇ ਕਿੱਲਿਆਂ ਦੇ ਵਿੱਚ ਫਰਕ ਆ।
ਹੂੰ
ਇੱਥੇ ਕੋਈ ਥੋੜੇ ਜਿਹੇ ਵੱਡੇ।
ਚਲੋ ਉਹ ਤਾਂ ਰਕਬਾ ਹੈਗਾ, ਅਲੱਗ-ਅਲੱਗ ਅਲਾਟਮੈਂਟਾਂ ਵੱਡੀਆਂ ਛੋਟੀਆਂ ਹੁੰਦੀਆਂ ਨੇ, ਮੰਨ ਲਓ ਫਸਲਾਂ ਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਦਾ ਦੇਖ ਕੇ- ਹੂੰ
ਫਸਲਾਂ ਬਿਲਕੁਲ ਇੱਕੋ ਜਿਹੀਆਂ, ਕੋਈ ਫਰਕ ਨਹੀਂ। ਕਣਕ ਐਵੇਂ ਹੀ ਆ ਜਿਵੇਂ ਇਹਨਾਂ ਨੇ ਕਾਸ਼ਤ, ਹੁਣ ਹਲਕੀ ਹਲਕੀ ਸਨਹਿਰ ਮਾਰਨ ਦੇ, ਸਾਡੇ ਵੀ ਸਨਹਿਰ ਮਾਰਦੇ।
ਹੂੰ
ਇਹ ਪੰਜ ਦਸ ਦਿਨਾਂ ਦਾ ਫਰਕ ਪੈਂਦਾ ਹੁੰਦਾ, ਜਾਂ ਇੱਧਰ ਪਹਿਲੇ ਜਾਂ ਉੱਧਰ ਪਹਿਲੇ।
ਤੇ ਜੇਕਰ ਗੱਲ ਕਰੀਏ ਬਾਈ ਜੀ, ਜਿਵੇਂ ਸਾਡੇ ਇੱਥੇ ਜਿਹੜਾ ਮਸ਼ੀਨਰੀ ਦਾ ਯੁੱਗ ਹੈ, ਮੰਨ ਲਓ ਕੋਈ ਸਮਾਂ ਸੀ ਜਦੋਂ ਸਾਡੇ ਬਜ਼ੁਰਗ ਬਲਦਾਂ ਨਾਲ ਜਾਂ ਖੇਤੀ ਕਰਦੇ ਸੀਗੇ ਛੋਟੇ ਟਾ ਉਹਨਾਂ ਨਾਲ, ਅੱਜ ਕੱਲ ਮਸ਼ੀਨਰੀ ਇੰਨੀ ਹਾਵੀ ਹੋ ਗਈ, ਮੰਨ ਲਓ ਜਿਵੇਂ ਹਾੜੀ ਕਹਿੰਦੇ ਹਾਂ ਅਸੀਂ ਜਦੋਂ ਕਣਕ ਦੀ ਕਟਾਈ ਕਰਦੇ ਹਾਂ, ਅੱਗੇ ਹਾੜੀ ਦਾ ਮੌਸਮ ਸਾਡੇ ਇੱਕ ਇੱਕ ਮਹੀਨਾ ਚੱਲਿਆ ਕਰਦਾ, ਹੁਣ ਅੱਜ ਕੱਲ ਕੀ ਹੈ, ਕੰਬਾਈਨ ਨਾਲ ਕਟਾਈ ਹੁੰਦੀ ਹੈ ਤੇ ਸ਼ਾਮ ਨੂੰ ਉਹਦੀ ਦੋ ਦਿਨਾਂ ਬਾਅਦ, ਇੱਕ ਦਿਨ ਬਾਅਦ ਤੂੜੀ ਹੋ ਜਾਂਦੀ ਹੈ।
ਹਾਂਜੀ। ਹਾਂਜੀ।
ਇਹ ਮੰਨੋ ਵੀ ਪੰਜ ਸੱਤ ਦਿਨਾਂ ਦੇ ਵਿੱਚ ਸਾਰੀ ਹਾੜੀ ਦਾ ਕੰਮ ਨਿਬੜ ਜਾਂਦਾ।
ਘਰ ਦਾਣੇ ਘਰ ਆਏ।
ਤੁਹਾਡੇ ਮਸ਼ੀਨਰੀ ਦਾ ਕਿੰਨਾ ਕੁ ਹੈਗਾ ਕਾਰੋਬਾਰ?
ਮਸ਼ੀਨਰੀ ਸਾਰਾ ਹੁਣ ਮਸ਼ੀਨਰੀ ਰਹਿ ਗਈ ਜੀ।
ਹੂੰ
ਕਈ ਜੱਟ ਸਾਡੇ ਜੱਟ
ਸਾਡੇ ਸੁਣਨ ਚ ਆਉਂਦਾ ਵੀ ਅਜੇ ਵੀ ਪਾਕਿਸਤਾਨ 'ਚ ਮਸ਼ੀਨਰੀ ਉਸ ਲੈਵਲ ਦੀ ਨਹੀਂ ਹੈਗੀ।
ਮਸ਼ੀਨਰੀ ਉਸ ਲੈਵਲ ਤੋਂ ਵੀ ਵੱਧ ਕੇ ਵੀ ਹੈ, ਘੱਟ ਕੇ ਵੀ ਹੈ, ਕੁਝ ਆਪਣੇ ਆਪਣੇ ਜੇਬ ਦੇ ਮੁਤਾਬਕ ਲੈਂਦੇ ਨੇ ਲੋਕ। ਤੇ ਉਹ ਇਸ ਤਰੀਕੇ ਨਾਲ ਆ ਕਿ ਵੀ ਜੇ ਅਗਰ ਮੇਰੇ ਕੋਲ ਗੁੰਜਾਇਸ਼ ਹੈਗੀ, ਹੁਣ ਮੇਰੇ ਕੋਲ ਹਾਰਵੈਸਟਰ ਖਲੋ ਗਈ ਹੈ ਜਾ ਕੇ ਤਿੰਨ ਸੌ ਏਕੜ 'ਚ, ਹੋਰ ਵੀ ਦੋਸਤ ਨੇ, ਉਹਨਾਂ ਨੇ ਵੀ ਕਟਾਣੀ ਆ, ਉਹਨਾਂ ਦਾ ਠੇਕਾ ਹੋ ਗਿਆ, ਅਸੀਂ ਕੰਮ ਭੁਗਤਾ ਲੈਣਾ। ਹਾਰਵੈਸਟਰਾਂ ਨੇ, ਟਰੈਕਟਰ ਨੇ।
ਤੁਸੀਂ ਤਿੰਨ ਸੌ ਏਕੜ ਦੀ ਕਣਕ ਦੀ ਖੇਤੀ ਕੀਤੀ ਹੋਈ ਹੈ, ਕੀ ਕੀ?
ਨਹੀਂ ਨਹੀਂ, ਅਸੀਂ ਤਿੰਨ ਸੌ ਏਕੜ ਦੀ ਨਹੀਂ ਕੀਤੀ ਸੀ।
ਹਾਂ।
ਸਾਡੇ ਕੋਲ ਤਿੰਨ ਸੌ ਏਕੜ ਜ਼ਮੀਨ ਹੈ, ਤਿੰਨ ਭਾਈਵਾਲ।
ਓਕੇ।
ٹھیک ہے ਨਹੀਂ؟ ਸੱਠ ਏਕੜ ਸਾਡੇ ਕੋਲ ਕਣਕ ਆ, ਪਚਵੰਜਾ ਏਕੜ ਸਾਡੇ ਕੋਲ ਰਾਇਆ।
ਹੱਥਾਂ ਨਾਲ ਵੀ ਕਟਾਈ ਹੁੰਦੀ ਹੈ ਕਿ ਹਾਰਵੈਸਟਰ?
ਹੱਥਾਂ ਨਾਲ ਕਈ ਲੋਕ ਜੱਟ ਜਿਹੜੇ ਸ਼ੌਕ ਨਾਲ ਕਟਾਉਂਦੇ ਆ ਕਿ ਤੂੜੀ ਵੀ ਚੰਗੀ ਬਣ ਜਾਂਦੀ ਹੈ, ਚਲੋ ਇਹ ਗਰੀਬ ਦਾ ਭਲਾ ਹੋ ਜਾਏਗਾ। ਉਹ ਸਟੇ ਕਰ ਲੈਂਦੇ ਆ ਕੋਈ ਦਸ ਦਿਨਾਂ ਦਾ, ਨਹੀਂ ਤੇ ਹਾਰਵੈਸਟਰ ਹੀ ਫਿਰਦੀ ਹੈ ਸਾਡੇ
ਜੇ- ਜੇਕਰ ਆਪਾਂ ਕਣਕ ਦੀ ਗੱਲ ਕਰੀਏ, ਕਣਕ ਦਾ ਕਿੰਨਾ ਕੁ ਰੇਟ ਹੈਗਾ ਉੱਥੇ ਮਾਰਕੀਟ ਦੇ ਵਿੱਚ?
ਮਾਰਕੀਟ ਦੇ ਵਿੱਚ ਉਨੱਤੀ ਸੌ ਤੱਕ।
ਉਨੱਤੀ ਸੌ ਤੁਹਾਡੇ ਇੱਕ ਮਣ ਦਾ ਰੇਟ ਹੁੰਦਾ ਚਾਲੀ ਕਿਲੋ ਦਾ?
ਚਾਲੀ।
ਜਿਸ ਤਰ੍ਹਾਂ ਸਾਡੇ ਇੱਥੇ ਮੰਨ ਲਓ ਚੌਵੀ ਪੱਚੀ ਸੌ ਰੁਪਏ ਸਾਡੇ ਕੁਇੰਟਲ ਦਾ ਰੇਟ ਹੁੰਦਾ ਹੈਗਾ, ਤੁਹਾਡੇ ਮਣ ਦਾ ਰੇਟ ਹੈ?
ਕੁਇੰਟਲ। ਮਣ ਦਾ।
ਠੀਕ ਹੈ।
ਬਹੁਤ ਪਰਿਵਾਰ ਸੌਖਾ ਪੰਜਾਬ ਆ, ਪੰਜਾਬ।
ਫਸਲਾਂ ਦੇ ਝਾੜ ਕਿੰਨੇ ਕੁ ਹੋ ਜਾਂਦੇ ਨੇ ਜੀ? ਝਾੜ ਵਧੀਆ?
ਸਾਡੇ ਚਾਲੀ ਤੋਂ ਪੰਤਾਲੀ ਮਣ।
ਅੱਛਾ।
ਪੰਜਾਹ ਮਣ ਤੱਕ ਵੀ ਹੈ।
ਅੱਛਾ, ਫਿਰ ਜਿਸ ਤਰ੍ਹਾਂ ਆਪਣੇ ਸਾਡੇ ਇੱਥੇ ਜੀ ਰੌਲਾ ਹੈ ਅੱਜ ਕੱਲ੍ਹ ਮੰਡੀਆਂ ਦਾ, ਤੇ ਅਨ- ਮੰਡੀ ਕਿਸ ਤਰ੍ਹਾਂ ਹੁੰਦਾ ਹੈ ਮੰਡੀਕਰਨ ਤੁਹਾਡੇ? ਅਹ, ਘਰਾਂ ਚੋਂ ਆ ਕੇ ਚੁੱਕ ਕੇ ਲੈ ਜਾਂਦੇ ਨੇ ਜਾਂ ਮੰਡੀ 'ਚ ਸੁੱਟ ਕੇ ਆਉਂਦੇ ਹੋ ਫਸਲਾਂ?
ਅਸੀਂ ਮੰਡੀ ਦੇ ਵਿੱਚ ਸੁੱਟ ਕੇ ਆਉਂਦੇ, ਵਪਾਰੀ ਆਂਦਾ।
ਫਿਰ ਉੱਥੇ ਕੋਈ ਪੱਕਾ ਰੇਟ ਹੈ ਕਿ ਫਸਲ ਦੇ ਲਿਹਾਜ਼ ਨਾਲ ਰੇਟ ਲੱਗਦਾ ਹੈ?
ਜੇ ਅਗਰ ਔਸਤ ਘੱਟ ਹੋਵੇ ਤੇ ਰੇਟ ਵੱਧ ਗਿਆ, ਔਸਤ ਵੱਧ ਹੋਵੇ ਤੇ ਰੇਟ ਘੱਟ ਗਿਆ।
ਹਾਂ ਮਤਲਬ ਪੱਕਾ ਰੇਟ ਨਹੀਂ ਇੱਕ ਹੈਗਾ।
ਪੱਕਾ ਰੇਟ।
ਜਿਵੇਂ ਸਾਡੇ ਇੱਥੇ ਐਮਐਸਪੀ ਹੈ, ਮਿਨੀਮਮ ਸਪੋਰਟ ਪ੍ਰਾਈਸ।
ਗਵਰਨਮੈਂਟ ਸਾਡੀ ਹੈ ਨਾ, ਜੇ ਗਵਰਨਮੈਂਟ ਪੱਕਾ ਰੇਟ ਦਿੰਦੀ ਹੁੰਦੀ ਹੈ ਕਿ ਜੇ ਅਗਰ ਉਹ ਖਰੀਦਦਾਰੀ ਕਰਦੀ ਹੈ। ਜੇ ਅਗਰ ਉਹ ਖਰੀਦਦਾਰੀ ਨਹੀਂ ਕਰਦੀ, ਫਿਰ ਤੇ ਤੁਹਾਡਾ ਆਪਣਾ ਰੇਟ ਆ।
ਪ੍ਰਾਈਵੇਟ ਵਪਾਰੀ ਦਾ ਆਪਣੇ ਲਿਹਾਜ਼ ਨਾਲ।
ਪ੍ਰਾਈਵੇਟ ਹਾਂ, ਪ੍ਰਾਈਵੇਟ ਵਪਾਰੀ ਦੇ ਲਿਹਾਜ਼ ਨਾਲ।
ਠੀਕ ਆ।
ਉੱਥੇ ਇਹ ਨਹੀਂ ਕਿ ਵੀ ਇਹ ਵਪਾਰੀ ਨਹੀਂ ਖਰੀਦ ਸਕਦਾ। ਜਿਹੜੀ ਚੀਜ਼ ਗਵਰਨਮੈਂਟ ਨੂੰ ਚਾਹੀਦੀ ਆ, ਕਣਕ ਚਾਹੀਦੀ ਆ, ਉਹਦਾ ਗੱਲਾ ਪੂਰਾ ਹੋਏਗਾ, ਤੁਸੀਂ ਬਾਹਰ ਦੇ ਸਕਦੇ ਹੋ। ਜੇ ਅਗਰ ਉਹ ਨਹੀਂ ਲੈ ਰਹੀ ਤੇ ਜਿੱਥੇ ਮਰਜ਼ੀ ਵੇਚ ਲਓ, ਕੋਈ ਕਿਸੇ ਤੇ ਅਤਰ ਉਹ ਨਹੀਂਗਾ, ਟੈਕਸ ਨਹੀਂ ਕੋਈ।
ਬਾਕੀ ਜਿਵੇਂ ਤੁਸੀਂ ਪਿੰਡ ਦੇ ਤੁਸੀਂ ਪਿੰਡ ਦੇ ਵਿੱਚ ਹੀ ਰਹਿ ਰਹੇ ਹੋਵੋਗੇ?
ਹਾਂਜੀ।
ਪਿੰਡਾਂ ਦੇ ਵਿੱਚ ਜਿਵੇਂ ਸਾਡੇ ਦੁਕਾਨਾਂ ਨੇਗੀਆਂ ਛੋਟੀਆਂ, ਜਿਵੇਂ ਸ਼ਾਪਿੰਗ ਵਗੈਰਾ ਕਰਨੀ ਆ ਆਪਾਂ ਜਾਂ ਬਾਜ਼ਾਰ ਨੇ, ਜੇ ਸਮਝਾ ਸਕੋ ਕੋਈ ਛੋਟੇ ਸ਼ਬਦਾਂ ਦੇ ਵਿੱਚ ਕਿਸ ਤਰ੍ਹਾਂ ਦਾ ਕਲਚਰ ਹੈਗਾ ਉੱਥੇ, ਕੋਈ ਦੁਕਾਨਾਂ ਤੋਂ ਸੌਦਾ ਵਗੈਰਾ ਲੈਣੇ ਆ, ਜਿਵੇਂ ਆਪਾਂ ਘਰੇਲੂ ਵਸਤਾਂ ਦੀਆਂ, ਇਹੀ ਸਾਡੇ ਵਾਲਾ ਸਿਸਟਮ ਹੈ ਜਾਂ ਕਿਸ ਤਰ੍ਹਾਂ?
ਹਾਂਜੀ। ਬਿਲਕੁਲ ਇਹੀ ਸਿਸਟਮ ਆ, ਮਹੱਲਿਆਂ ਦੇ ਵਿੱਚ ਦੁਕਾਨਾਂ ਨੇ, ਬੱਚੇ ਜਾਣ, ਚੀਜ਼ ਲਿਆਉਣ, ਪੈਸੇ ਲੈ ਜਾਣ, ਨਾ ਹੋਣ ਤਾਂ ਵੀ ਮਿਲ ਜਾਂਦੀ ਹੈ।
ਹੂੰ
ਉੱਥੇ ਪਿਆ ਭਾਈਚਾਰਾ ਜ਼ਿਆਦਾ ਹਰ ਹਰ ਯਾਨੀ ਕਿ ਹਰ ਬੰਦੇ ਵਾਸਤੇ, ਪੰਜਾਬੀ ਹੈ, ਸਰਾਇਕੀ ਹੈ, ਪਠਾਨ ਹੈ, ਕੋਈ ਵੀ ਹੈ, ਉਹ ਭਾਈਚਾਰਾ ਬਿਲਕੁਲ ਬਰਾਬਰ।
ਹੂੰ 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 ਮਤਲਬ ਵੀ ਠੀਕ ਹੈਗਾ ਕੋਈ ਜਿਵੇਂ ਸਾਡੇ ਅੱਜ ਕੱਲ, ਚਲੋ ਮੈਂ ਜ਼ਿਆਦਾ ਇਹ ਗੱਲ ਨਹੀਂ ਕਰੂੰਗਾ, ਜਿਵੇਂ ਮਾਹੌਲ ਇਸ ਤਰ੍ਹਾਂ ਦਾ ਦਿਖਾਇਆ ਜਾਂਦਾ ਵੀ ਪਾਕਿਸਤਾਨ ਦੇ ਵਿੱਚ ਜਾਂ ਲੋਕ ਹੀ ਬੜੇ ਮਾੜੇ ਨੇ ਪਾਕਿਸਤਾਨ ਦੇ, ਤਾਂ ਤੁਸੀਂ ਇੱਥੇ ਵੀ ਵਿਚਰ ਕੇ ਗਏ ਹੋਵੋਗੇ ਜਾਂ ਸਾਡੇ ਲੋਕ ਵੀ ਉੱਥੇ ਜਾਂਦੇ ਨੇ, ਨਨਕਾਣਾ ਸਾਹਿਬ ਹੋ ਗਿਆ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਿਹਾੜੇ ਵੇਲੇ ਜਾਂਦੇ ਨੇ, ਵਿਸਾਖੀ ਵੇਲੇ ਜਾਂਦੇ ਨੇ, ਤਾਂ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਆਪਸ ਦੇ ਵਿੱਚ ਲੋਕਾਂ ਨੂੰ ਮਿਲ ਕੇ? ਤੁਸੀਂ ਇੱਥੇ ਆਏ ਹੋ, ਇੱਥੇ ਦਾ ਖਾਸ ਕਰਕੇ ਦੱਸੋ ਤਾਂ ਕਿਵੇਂ ਪਿਆਰ ਮਿਲਿਆ, ਕਿਸ ਤਰ੍ਹਾਂ ਦਾ ਇੱਥੇ ਲੋਕਾਂ ਦਾ?
ਇੱਥੇ ਜੀ ਉਹ ਭਾਈਚਾਰਾ ਨੇ ਵਿਖਾਇਆ ਕਿ ਵੀ ਮੈਂ ਹਰ ਘਰ ਦੇ ਵਿੱਚ ਆਇਆ ਤਾਂ ਮੈਂ ਆਪਣੇ ਚਾਚਿਆਂ ਦੇ ਘਰ, ਮੇਰੇ ਚਾਚੇ ਰਿਸ਼ਤੇਦਾਰ ਵੀ ਨਹੀਂ, ਜਿਹੜੇ ਬੰਦੇ ਕਿ ਗੈਰ ਹੋਰ ਹੋਰ ਪਿੰਡਾਂ ਦੇ ਵਿੱਚੋਂ ਆਣ ਕੇ ਮੈਨੂੰ ਲੈ ਕੇ ਜਾ ਰਹੇ ਨੇ, ਕੋਈ ਸ਼ਾਦੀਆਂ ਤੇ ਲਿਜਾ ਰਿਹਾ ਕਿ ਸਾਡੀ ਸ਼ਾਦੀ ਵੇਖੋ ਭਾਈ ਜੀ, ਤੁਸੀਂ ਆਏ ਹੋ, ਸਾਡੇ ਭਰਾ ਹੋ।
ਹੂੰ
ਕੋਈ ਘਰਾਂ ਦੇ ਵਿੱਚ ਲੈ ਕੇ ਜਾ ਰਿਹਾ ਚਾਹ ਪਾਣੀ ਵਾਸਤੇ, ਕੋਈ ਖਾਣੇ ਵਾਸਤੇ ਇਨਵੈਸਟ ਕਰ ਰਿਹਾ, ਕੋਈ ਯਾਨੀ ਕਿ ਜਿਵੇਂ ਜਿਵੇਂ ਵੀ ਉਹ ਬਹੁਤ ਆਲਾ, ਬਹੁਤ ਅੱਛੇ ਲੋਕ ਨੇ, ਬਹੁਤ ਪਿਆਰ ਦਿੱਤਾ ਇਹਨਾਂ ਨੇ, ਬਹੁਤ ਹੀ ਪਿਆਰ ਦਿੱਤਾ ਸਾਨੂੰ।
ਤੁਸੀਂ ਵਿਆਹਾਂ ਦੀ ਗੱਲ ਕਰੀਏ, ਸ਼ਾਦੀਆਂ ਦੀ, ਜਿਵੇਂ ਸਾਡੇ ਇੱਥੇ ਬੜਾ ਮਹਿੰਗੀਆਂ ਹੋ ਗਈਆਂ ਸ਼ਾਦੀਆਂ, ਖਰਚਾ ਬੜਾ ਹੋਣ ਲੱਗ ਗਿਆ ਜੀ। ਤੁਹਾਡੇ ਕਿਸ ਤਰ੍ਹਾਂ ਦਾ ਜੀ ਕਲਚਰ ਹੈਗਾ ਹੈਗਾ ਸ਼ਾਦੀ?
ਉਹ ਵੀ ਪੰਜਾਬੀ ਹੈ ਜੀ, ਤੁੰਨ ਕੱਢ ਦਿੰਦੇ ਨੇ।
ਅੱਛਾ, ਨਹੀਂ, ਜਿਵੇਂ ਸਾਡੇ ਪੁਰਾਣੇ ਸਮਿਆਂ ਦੇ ਵਿੱਚ ਵਿਆਹ ਸੀ ਜਿਹੜਾ ਤਿੰਨ ਤਿੰਨ ਚਾਰ ਚਾਰ ਦਿਨ ਚੱਲਦਾ ਸੀਗਾ।
ਹਾਂਜੀ।
ਤਾਂ ਅੱਜ ਕੱਲ ਤਾਂ ਸਾਡੇ ਮੈਰਿਜ ਪੈਲਸ ਦੇ ਵਿੱਚ ਹੋ ਗਿਆ, ਸਵੇਰੇ ਜਾਂਦੇ ਹਾਂ, ਸ਼ਾਮ ਨੂੰ ਵਿਹਲੇ ਹੋ ਕੇ ਘਰ ਆ ਜਾਂਦੇ ਹਾਂ।
ਗੱਲ- ਉੱਥੇ ਵੀ ਇਹੀ ਕਲਚਰ ਹੈ ਜੀ।
ਉੱਥੇ ਕਿਸ ਤਰ੍ਹਾਂ ਦਾ ਕਲਚਰ?
ਉੱਥੇ ਜਾਂਦੇ ਹਾਂ ਅਸੀਂ ਮੈਰਿਜ ਹਾਲ, ਨਾ ਪਲੇਟ ਚੱਕਣੀ ਤੇ ਨਾ ਧੋਣੀ।
ਓਕੇ।
ਨਾ ਤੰਬੂ ਲਾਉਣਾ, ਨਾ ਕਿੱਲੇ ਗੱਡਣੇ।
ਨਹੀਂ, ਜਿਵੇਂ ਸਾਨੂੰ ਦਿਖਾਇਆ ਜਾਂਦਾ ਵੀ ਪਾਕਿਸਤਾਨ ਤਾਂ ਗਰੀਬ ਮੁਲਕ ਹੈ, ਮਤਲਬ ਤੁਸੀਂ ਵੀ ਅ, ਪੂਰੀ ਸ਼ਾਹੀ ਠਾਠ ਨਾਲ ਰਹਿ ਰਹੇ ਹੋਗੇ।
ਪੂਰੀ ਜੀ, ਤੁੰਨ ਕੱਢ ਦੀ।
ਹੂੰ।
ਬਹੁਤ ਪਿਆਰਾ ਮਾਹੌਲ ਆ, ਬਿਲਕੁਲ ਐਵੇਂ ਹੀ ਮਾਹੌਲ ਆ। ਉਹ ਗੱਲਾਂ ਨੇ, ਉਹ ਸੁਨੇਹਾ ਚੰਗਾ ਨਹੀਂ।
ਤੇ ਇੱਕ ਬਾਈ ਬਾਈ ਜੀ, ਜਿਹੜਾ ਪਾਣੀ ਹੈ, ਸਾਡੇ ਪਾਣੀ ਧਰਤੀ ਹੇਠੋਂ ਸਾਡੇ ਜੇ ਕਹੋ ਤਾਂ ਸੌ ਫੁੱਟ ਤੋਂ ਅਹ, ਮੰਨ ਲਓ ਡੇਢ ਸੌ ਫੁੱਟ ਤੱਕ ਪਾਣੀ ਚਲਿਆ ਗਿਆ ਹੋਊਗਾ, ਕਿਤੇ ਕਿਤੇ ਜਗ੍ਹਾ ਦੋ ਸੌ ਫੁੱਟ ਤੱਕ ਧਰਤੀ ਹੇਠਲਾ ਪਾਣੀ ਹੈ। ਤੁਹਾਡੇ ਪਾਣੀ ਕਿੰਨਾ ਕੁ ਡੂੰਘਾ ਹੈਗਾ?
ਜਿਹੜੇ ਜਿੱਥੇ ਮੈਂ ਰਹਿੰਦਾ ਜੀ, ਉੱਥੇ ਚਾਲੀ ਫੁੱਟ ਤੋਂ ਪਾਣੀ ਆਉਣਾ ਸ਼ੁਰੂ ਹੋ ਜਾਂਦਾ, ਤੀਹ ਤੋਂ ਚਾਲੀ ਫੁੱਟ।
ਹੂੰ।
ਜਿਹੜਾ ਉਹ ਵੱਖਰੇ ਵੱਖਰੇ ਇਲਾਕੇ ਨੇ, ਜਿਵੇਂ ਆਪਾਂ ਇੱਧਰ ਨੂੰ ਆ ਜਾਈਏ ਨਾ, ਚਿਸ਼ਤੀਆਂ, ਬਹਾਵਲ ਨਗਰ, ਉਧਰ ਪਾਣੀ ਹੋਰ ਨੀਵਾਂ ਚਲਾ ਜਾਂਦਾ।
ਜਿੰਨਾ ਇਹ ਪੰਜਾਬ ਦਾ ਏਰੀਆ ਹੈ, ਕੀ ਇਹਦੇ ਵਿੱਚ ਪਹਾੜੀ ਵੀ ਹੈ ਕਿ ਤਾਂ ਸਮ- ਸਮਤਲ ਏਰੀਆ ਸਾਰਾ?
ਬਿਲਕੁਲ ਮੈਦਾਨ ਹੈ ਜੀ।
ਮੈਦਾਨੀ ਇਲਾਕਾ ਹੈ।
ਮੈਦਾਨ ਇਲਾਕਾ।
ਤੇ ਜੇ ਜਿਵੇਂ ਮੋਟਰਾਂ ਨੇ ਸਾਡੇ ਇੱਥੇ, ਮੰਨ ਲਓ ਖੇਤਾਂ 'ਚ ਕਨੈਕਸ਼ਨ ਨੇ ਬਿਜਲੀ ਦੇ, ਤਾਂ ਟਿਊਬਵੈਲ ਵਗੈਰਾ ਦਾ ਕੀ ਸਿਸਟਮ ਹੈਗਾ? ਤੁਹਾਡੇ ਹੈਗੇ ਨੇ ਮੋਟਰਾਂ ਦੇ ਕਨੈਕਸ਼ਨ?
ਮੋਟਰਾਂ ਦੇ ਸਾਡੇ ਟਿਊਬਵੈੱਲ ਪਾਣੀ ਜਿੱਥੇ ਮਿੱਠੇ, ਉੱਥੇ ਟਿਊਬਵੈੱਲ ਦਾ ਉਹ ਗਵਰਨਮੈਂਟ ਨੇ ਲਵਾਏ ਹੋਏ ਆ।
ਹੂੰ।
ਉਹਦਾ ਬਿੱਲ ਦਾ ਵੀ ਉਹਨੂੰ ਰਿਲੀਫ ਦਿੰਦੇ ਨੇ ਕਿ ਉਹਨਾਂ ਨੂੰ, ਜਾਣੀ ਕਿ ਬਿੱਲ ਆਇਆ ਨਾ ਤੀਹ ਹਜ਼ਾਰ ਰੁਪਏ, ਉਹਨੂੰ ਅੱਧਾ ਬਿੱਲ ਗਵਰਨਮੈਂਟ ਦੇ ਦਿੰਦੀ ਆਪਣੇ ਹਿਸਾਬ ਨਾਲ।
ਹੂੰ। ਹੂੰ।
ਕੋਈ ਅੱਧਾ ਬਿੱਲ ਦੇ ਦਿੰਦੇ ਆ, ਕੋਈ ਨਹੀਂ ਕਿਸੇ ਨੇ ਮਨਜ਼ੂਰ ਕਰਾਇਆ।
ਹੂੰ।
ਇਹ ਹੋਇਆ ਸੀਗਾ।
ਨਹੀਂ, ਕਨੈਕਸ਼ਨ ਕਿੰਨੇ ਕੁ ਹੈਗੇ ਨੇਗੇ ਮੋਟਰਾਂ ਤੇ ਲੱਗੇ ਹੋਏ?
ਮੋਟਰਾਂ ਦੇ ਘੱਟ ਕਨੈਕਸ਼ਨ ਕਰ।
ਕਨੈਕਸ਼ਨ। ਤੇ ਜੇ ਆਪਾਂ ਬਿਜਲੀ ਦੀ ਗੱਲ ਬਿਜਲੀ, ਅੱਛਾ, ਨਹਿਰੀ ਪਾਣੀ ਜ਼ਿਆਦਾ ਸਾਡੇ ਨਾਲ?
ਸਾਡਾ ਨਹਿਰੀ ਪਾਣੀ ਬਹੁਤ ਆ। ਹਾਂਜੀ, ਪਾਣੀ ਤੁਹਾਡੇ ਤੁਹਾਡੇ ਵੱਲ ਤਾਂ ਬਹੁਤਾ ਹੀ ਜ਼ਿਆਦਾ ਨਾ, ਤੁਹਾਡਾ ਰਕਬਾ ਬਹੁਤ ਆ।
ਅੱਛਾ।
ਸ- ਉਹਦੇ ਮੁਤਾਬਕ ਸਾਡਾ ਰਕਬਾ ਥੋੜਾ।
ਰਕਬਾ ਥੋੜਾ। ਤੇ ਜੇਕਰ ਜਿਵੇਂ ਆਪਾਂ ਇੱਥੇ ਬਿਜਲੀ ਦੀ ਗੱਲ ਕਰੀਏ, ਘਰਾਂ ਦੇ ਵਿੱਚ ਸਾਡੇ ਚੌਵੀ ਘੰਟੇ ਬਿਜਲੀ ਹੈ ਤੇ ਖੇਤਾਂ ਦੇ ਵਿੱਚ ਵੀ ਸਾਡੇ ਅਪਰੋਕਸੀਮੇਟ ਦਸ ਘੰਟੇ, ਅੱਠ ਘੰਟੇ ਬਿਜਲੀ ਆਉਂਦੀ ਹੀ ਆਉਂਦੀ ਹੈ ਹਰ ਰੋਜ਼।
ਹਾਂਜੀ।
ਤਾਂ ਘਰਾਂ ਦਾ ਕਿਸ ਤਰ੍ਹਾਂ ਦਾ ਹੈਗਾ, ਬਿਜਲੀ ਆਉਂਦੀ ਹੈ ਠੀਕ ਆ?
ਬਿਲਕੁਲ ਠੀਕ ਆਂਦੀ ਹੈ ਬਿਜਲੀ।
ਹੂੰ।
ਸੂਈ ਗੈਸ ਦਾ ਥੋੜਾ ਜਿਹਾ ਫਰਕ ਪੈਂਦਾ ਸਾਡੇ ਕਿ ਸਵੇਰ ਨੂੰ ਜਾਂ ਸ਼ਾਮ ਨੂੰ ਵੀ ਉਧਰੋਂ ਬੱਚਿਆਂ ਦੇ ਸਕੂਲ ਦੀ ਤਿਆਰੀ ਹੋ- ਕੋਈ ਹੋ ਜਾਂਦੇ ਨੇ ਵਾਧੇ ਘਾਟੇ, ਵੀ ਸਰਦੀ ਦੇ ਵਿੱਚ ਥੋੜਾ ਜਿਹਾ ਘਟ ਜਾਂਦਾ ਗੈਸ, ਗਰਮੀਆਂ 'ਚ ਸਹੀ ਰਹਿੰਦਾ।
ਹੂੰ।
ਤੇ ਬਿਜਲੀ ਬਿਲਕੁਲ ਸਹੀ ਹੈ, ਹੁਣ ਕੋਈ ਲੋਡ ਸ਼ੈਡਿੰਗ ਨਹੀਂ। ਅੱਜ ਤੋਂ ਜਿਹੜੀ ਅੱਠ ਦਸ ਸਾਲ, ਪੰਦਰਾਂ ਸਾਲ ਪਹਿਲੇ, ਉਦੋਂ ਲੋਡ ਸ਼ੈਡਿੰਗ ਹੈ ਸੀ, ਹੁਣ ਬਿਲਕੁਲ ਪ੍ਰੋਪਰ ਆ ਰਹੀ ਹੈ।
ਹੂੰ। ਤੇ ਹੁਣ ਤੁਸੀਂ ਇੱਥੇ ਆਏ ਹੋਏ ਹੋ, ਕਿੰਨੇ ਸਮੇਂ ਲਈ ਤੁਹਾਡਾ ਵੀਜ਼ਾ ਲੱਗਿਆ ਇਹ?
ਡੇਢ ਮਹੀਨੇ ਦਾ।
ਡੇਢ ਮਹੀਨੇ ਲਈ। ਤੇ ਇੱਥੋਂ ਵੀ ਯਾਰਾਂ ਦੋਸਤਾਂ ਨਾਲ ਤੁਹਾਡੀਆਂ ਉੱਥੇ ਰਿਸ਼ਤੇ ਨਾਤਿਆਂ ਨਾਲ ਗੱਲਾਂ ਹੁੰਦੀਆਂ ਹੋਣਗੀਆਂ?
ਬਿਲਕੁਲ।
ਤਾਂ ਕਿਸ ਤਰ੍ਹਾਂ ਦਾ ਪ੍ਰਭਾਵ ਹੈ ਜਿਹੜਾ ਤੁਸੀਂ ਉਹਨਾਂ ਨੂੰ ਦਿੰਦੇ ਹੋ ਜਾਂ ਉਹ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਨੇ ਜਿਹੜੇ ਤੁਹਾਡੇ ਪਿੱਛੇ?
ਹੁਣ ਪਿੱਛੇ ਜਿਹੜੇ ਸਾਰੇ ਖੁਸ਼ ਨੇ।
ਹੂੰ।
ਤਕਰੀਬਨ ਇਹ ਬਾਰਾਂ ਘੰਟੇ, ਚੌਵੀ ਘੰਟਿਆਂ ਦੇ ਵਿੱਚ ਨਾ ਦਸ ਘੰਟੇ ਮੇਰੇ ਕੋਲ ਕਾਲ ਹੀ ਚੱਲਦੀ ਹੈ।
ਅੱਛਾ ਅੱਛਾ।
ਕਦੀ ਘਰੋਂ ਆ ਗਿਆ, ਕਦੀ ਦੋਸਤਾਂ ਦਾ, ਕਦੀ ਰਿਸ਼ਤੇਦਾਰਾਂ ਦਾ ਆ ਗਿਆ, ਯਾਨੀ ਲਾਹੌਰੋਂ ਆ ਗਿਆ।
ਇੱਥੇ ਆ ਕੇ ਇੱਥੇ ਆ ਕੇ ਕੋਈ ਸਹਿਮ ਦਾ ਮਾਹੌਲ ਤਾਂ ਨਹੀਂ ਕੋਈ ਤੁਹਾਡੇ ਸਰੀਰ ਤੇ?
ਨਹੀਂ, ਬਿਲਕੁਲ ਨਹੀਂ ਜੀ, ਇਹਨੂੰ ਬਿਲਕੁਲ ਬਹੁਤ ਪਿਆਰ ਦਿੱਤਾ ਨਾ ਲੋਕਾਂ ਨੇ, ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਸੀ। ਹਰ ਬੰਦੇ ਨੇ ਇਹੀ ਕਿਹਾ ਕਿ ਵੀ ਮੇਰੇ ਘਰ ਪਾਣੀ ਚੱਖੋ, ਚਾਹ ਪਾਣੀ ਰੋਟੀ। ਉਹ ਬਾਈ ਹੋਣਾਂ ਨੂੰ, ਚਾਚੇ ਹੋਣਾਂ ਨੂੰ, ਮੈਂ ਸਿਰਫ ਤਿੰਨ ਦਿਨ ਵਾਸਤੇ ਧੂਰੀ ਗਿਆ ਸੀ, ਕੋਰੀਆਂ ਚੋਂ ਧੂਰੀ ਗਿਆ ਸੀ। ਉੱਥੇ ਵੀ ਪਿੱਛੇ ਪਹੁੰਚ ਗਏ। ਉਹਨੇ ਕਿਹਾ ਵੀ ਭਾਈ ਜੀ ਤੂੰ ਸਾਨੂੰ ਨਾਨਕੇ, ਇਹ ਨਾਨਕਾ ਪਿੰਡ ਆ ਮੇਰੇ ਅੱਬੂ ਹੋਣਾਂ ਦਾ।
ਹਾਂ।
ਇੱਥੇ ਮੈਂ ਨਾਨਕੇ ਪਿੰਡ ਦੇ ਵਿੱਚ, ਧੂਰੀ ਸਾਡਾ ਨਾਨਕੇ, ਅੱਬੂ ਹੋਣਾਂ ਦੇ ਨਾਨਕੇ।
ਤੇ ਜੇ ਮੈਂ ਗੱਲ ਕਰਾਂ ਜਿਹੜੇ ਉੱਥੇ ਹੋਰ ਵੀ ਇਧਰੋਂ, ਜਿਵੇਂ ਤੁਸੀਂ ਕ- ਅ, ਬੱਲਰਿਆਂ ਤੋਂ ਜਾਂ ਕੌਰੀਆਂ ਦੇ ਵਸਨੀਕ ਹੋਵੋਗੇ, ਹੋਰ ਪਿੰਡਾਂ ਦੇ ਸੱਜਣ ਵੀ ਇੱਥੋਂ ਗਏ ਹੋਏ ਹੋਣੇ, ਉਹ ਵੀ ਉਹ ਕੀ ਕਹਿੰਦੇ ਨੇ ਕਿ ਵੀ ਸਾਡੇ ਪਿੰਡ ਗੇੜਾ ਮਾਰ?
ਜਨਾਬ, ਉਹਨਾਂ ਦਾ ਤਾਂ ਮੈਂ ਦੱਸ ਹੀ ਨਹੀਂ ਸਕਦਾ ਕਿ ਕਿੰਨਾ ਕੁ ਉਹ, ਇੱਕ ਮੁੰਡੇ ਦੀ
ਕੋਈ ਖਾਸ ਗੱਲ ਦੱਸਣੀ ਚਾਹੁੰਦੇ ਹੋ?
ਤੀਹ ਤੋਂ ਪੈਂਤੀ ਸਾਲ ਉਮਰ ਆ ਉਸ ਮੁੰਡੇ ਦੀ।
ਹੂੰ।
ਉਹਨੇ ਕੀ ਕਿਹਾ ਜੀ, ਮੇਰਾ ਪਿੰਡ ਯਾਰ ਵੇਖ ਕੇ ਆਇਓ ਚੋਟੀਆਂ, ਮੈਨੂੰ ਲਾਈਵ ਵਿਖਾ ਦੇ ਮੇਰਾ ਪਿੰਡ।
ਚੋਟੀਆਂ ਲਹਿਰੇ ਗਾਗੇ ਕੋਲ।
ਹਾਂਜੀ।
ਹਾਂ।
ਕਿ ਕੋਰੀਆਂ ਦੇ, ਸਤਪਾਲ ਦੇ, ਹਰ ਪਾਸੋਂ ਦੇ।
ਹਾਂ।
ਕੋਰੀਆਂ ਤੇ ਹੋ ਗਏ ਨਾ ਮੇਰੇ ਨਾਨਕੇ, ਮੈਂ ਤੇ ਇੱਥੋਂ ਹੀ, ਯਾਨੀ ਕਿ ਸਾਡਾ ਤੇ ਅੱਬੂ ਹੋਣੀ ਇੱਥੋਂ ਗਏ ਨੇ।
ਹੂੰ।
ਚੋਟੀਆਂ ਤੇ ਖਡਿਆਲਾ।
ਹੂੰ। ਹੂੰ, ਖੜਿਆਲਾ।
ਖਡਿਆਲ ਦੇ ਬਹੁਤ ਲੋਕ ਆ ਜੀ ਇੱਥੇ।
ਹਾਂਜੀ। ਹੂੰ।
ਹਰ ਕਿਸੇ ਨੂੰ ਉੱਥੇ ਬੁਲਾਉਣ ਉਸੇ ਪਿੰਡ ਤੋਂ ਕੀਤਾ ਜਾਂਦਾ।
ਹੂੰ।
ਜਦੋਂ ਸਾਡੇ ਵਿਆਹ ਸ਼ਾਦੀ ਹੁੰਦੀ ਹੈ, ਨਿਉਂਦਰਾ ਭਾਜੀ ਹੁੰਦੀ ਹੈ, ਉੱਥੇ ਨਾਂ ਐਸੇ ਪਿੰਡਾਂ ਦਾ ਲਿਖ ਹੁੰਦਾ।
ਪਿਛੋਕੜ ਦਾ ਨਾਮ ਲਿਆ।
ਪਿਛੋਕੜ ਦਾ ਨਾਂ। ਮੈਂ ਜਿਵੇਂ ਕਿ ਮੇਰਾ ਨਾਂ ਜਿੱਥੇ ਵੀ ਲਿਖ ਹੋਣਾ, ਬੱਲਰਿਆਂ ਵਾਲਾ ਲਿਖ।
ਬੱਲਰਿਆਂ ਨਾਲ ਲੈ ਕੇ ਆਉਂਦੇ। ਚਲੋ, ਤੇ ਚੰਗਾ ਲੱਗਿਆ ਤੁਸੀਂ ਆਏ ਹੋ, ਅ, ਖੁੱਲੇ ਮਨ ਨਾਲ ਅਸੀਂ ਤੁਹਾਡਾ ਸਵਾਗਤ ਕੀਤਾ ਹੈਗਾ। ਅਖੀਰ ਦੇ ਵਿੱਚ ਕੋਈ ਗਵਰਨਮੈਂਟਾਂ ਨੂੰ ਜਾਂ ਕੋਈ ਭਾਈਚਾਰੇ ਨੂੰ ਇਸ ਤਰ੍ਹਾਂ ਦਾ ਕੀ ਸੰਦੇਸ਼ ਦੇਣਾ ਚਾਹੋਗੇ ਵੀ ਤਾਂ ਕਿ ਜਿਹੜਾ ਤੁਹਾਡਾ ਮੇਲ ਜੋਲ ਹੈ ਆਪਸ ਦੇ ਵਿੱਚ, ਜਿਹੜੀਆਂ ਭਾਵਨਾਵਾਂ ਨੇਗੀਆਂ, ਜਿਵੇਂ ਤੁਸੀਂ ਦੱਸਿਆ ਵੀ ਤੁਹਾਡੇ ਅੱਬੂ ਸਾਹਿਬ ਮਤਲਬ ਵੀਜ਼ਿਆਂ ਨੂੰ ਉਡੀਕਦੇ ਉਡੀਕਦੇ ਜਾਂ ਆਪਦੇ ਮੁਲਕ ਦੀ ਮਿ- ਆਪਦੇ ਘਰ ਦੀ ਮਿੱਟੀ ਦੀ ਮਹਿਕ ਚੁੰਮਣ ਦੇ ਲਈ ਮਤਲਬ ਫੌਤ ਹੋ ਗਏ, ਤਾਂ ਕੀ ਕਹਿਣਾ ਚਾਹੋਗੇ ਅਜਿਹੇ ਹਾਲਾਤਾਂ ਵਿੱਚ ਵੀ ਜਿਹੜੀ ਵੀਜ਼ਾ ਪ੍ਰਣਾਲੀ ਹੈ ਉਹਨੂੰ ਕਿੰਨਾ ਕੁ ਸੌਖਾ ਕੀਤਾ ਜਾ ਸਕਦਾ ਹੈ?
ਜਿਨ੍ਹਾਂ ਦੇ ਪਰਿਵਾਰ ਜੀ ਇੱਧਰ ਵਿਛੜੇ ਹੋਏ ਰਹੇ ਨੇ, ਕੋਈ ਚਾਚਾ, ਕੋਈ ਤਾਇਆ, ਕੋਈ ਚਾਚੇ ਦੇ ਬੇਟੇ ਨੇ, ਕੋਈ ਮਾਮੇ ਦੇ ਪੁੱਤਰ ਨੇ, ਕੋਈ ਮਾਸੀ ਦੇ ਪੁੱਤ ਨੇ, ਉਹਨਾਂ ਵਾਸਤੇ ਖਸੂਸੀ ਖਸੂਸੀ ਇਹ ਰਿਆਇਤ ਕਰਨ ਕਿ ਉਹਨਾਂ ਨੂੰ ਵੀਜ਼ੇ ਦਿੱਤੇ ਜਾਣ। ਉਹਨਾਂ ਦੇ ਪਿੰਡ ਨੇ ਇੱਥੇ, ਉਹਨਾਂ ਦੇ ਉਹਨਾਂ ਜ਼ਮੀਨਾਂ ਤੇ ਕੋਈ ਨਹੀਂ ਹੁਣ ਰਹਿ ਗਈਆਂ, ਸਾਨੂੰ ਉੱਧਰ ਮਿਲ ਗਈਆਂ, ਇਹਨਾਂ ਨੂੰ ਇੱਧਰ ਮਿਲ। ਜਿਵੇਂ ਦੀ ਇੱਥੋਂ ਐਸੇ ਅਹ, ਲਾ ਕੇ ਗਏ ਉਵੇਂ ਦੀ ਸਾਨੂੰ ਉੱਥੋਂ ਮਿਲ ਗਈ। ਜਿਹੜੇ ਉੱਥੇ ਲਾ ਕੇ ਗਏ ਨੇ ਉਹਨਾਂ ਨੂੰ ਇੱਥੇ ਮਿਲ ਗਈ। ਮੈਂ ਇਹ ਕਹਿੰਦਾ ਕਿ ਵੀ ਜਿਹੜੇ ਦੋਨੇ ਪਰਿਵਾਰ ਨੇ, ਦੋਨੇ ਮੁਲਕ, ਦੋਨੇ ਪੰਜਾਬ, ਉਹਨਾਂ ਨੂੰ ਵੀਜ਼ੇ ਮਿਲੇ ਪੰਜਾਬ ਦੇ।
ਹੂੰ।
ਇਹ ਭਾਈਚਾਰਾ ਹੋਣਾ ਚਾਹੀਦਾ ਦੋਨਾਂ ਗੌਰਮੈਂਟਾਂ ਵਾਸਤੇ, ਮੈਂ ਬੇਨਤੀ ਕਰਕੇ।
ਹੂੰ।
ਚਲੋ, ਤੁਸੀਂ ਆਏ ਹੋਗੇ, ਚੰਗਾ ਲੱਗਿਆ ਤੁਸੀਂ ਸਾਨੂੰ ਵਕਤ ਦਿੱਤਾ। ਸੋ ਤੁਸੀਂ ਵੀ ਜਿਹੜੇ ਤੁਹਾਡੇ ਲੋਕ ਤੁਹਾਡੇ ਚਾਹਣ ਵਾਲੇ ਨੇਗੇ, ਅਸੀਂ ਉਹਨਾਂ ਨੂੰ ਅਹ, ਸਤਿ ਸ਼੍ਰੀ ਅਕਾਲ ਕਹਿੰਦੇ ਹਾਂ ਕਿ ਪਾਕਿਸਤਾਨ ਦੇ ਜਿੰਨੇ ਵੀ ਸਾਨੂੰ ਕੋਈ ਵਿਊਅਰ ਦੇਖਣਗੇ। ਸੋ ਬੜਾ ਚੰਗਾ ਲੱਗਿਆ ਤੁਹਾਨੂੰ ਮਿਲ ਕੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ। ਸਤਿ ਸ਼੍ਰੀ ਅਕਾਲ ਜੀ।